ਖਿੱਚ ਲੈ ਸਿੱਟੂ।
ਇਹ ਕੰਡੇ ਚੱਕ, ਦੋਏ ਕੰਡੇ ਚੱਕ ਓਏ।
ਸਾਡੀ ਤਹਿ ਬਜ਼ਾਰੀ ਕਰਨ ਆਈ।
ਨਹੀਂ ਨਹੀਂ, ਚੱਲ ਚੱਕ। ਓਏ, ਉਹ ਵੀ ਕੰਡਾ ਚੱਕ, ਇਹ ਦੋਵੇਂ ਚੱਕ ਲੈ।
ਬਾਬਾ ਜੀ ਦੇਖਿਓ ਮਾੜਾ ਜਿਹਾ।
ਅਸੀਂ ਕਹਿੰਦੇ ਕੱਲ ਨੂੰ ਫਰੂਟ ਖਰਾਬ ਹੋ ਜਾਊਗਾ ਗਰੀਬ ਦਾ। ਕੱਲ ਹੀ ਵੇਚਾ, ਫੇਰ ਤਾਂ ਤੂੰ ਹਿੱਲਣਾ ਹੀ ਨਹੀਂ ਆ। ਚੱਕ ਚੱਲ। ਆਹੋ, ਆ ਸਾਰਾ ਕੁਝ ਚੱਕ ਕੇ ਵਿੱਚ ਸੁੱਟਣਾ ਵਾ। ਆ ਲੈਟਰੀਆਂ ਲੂਟਰੀਆਂ ਆਪਣੀਆਂ ਚੱਕ ਲਾ ਬਈ। ਆਹੋ, ਖਿੱਚੋ ਖਿੱਚੋ। ਓਏ ਆਹ ਤਾਂ ਚੱਕ ਲਾ ਆਪਣੀਆਂ ਲੈਟਰੀਆਂ ਲੂਟਰੀਆਂ ਦੀਆਂ ਗੱਲਾਂ ਕਰੀ ਜਾਂਦਾ। ਚੱਕ ਇਹਨੂੰ ਲੈਟਰੀਆਂ ਨੂੰ ਫੇਰ ਕਿਉਂ ਮਾਰੀ? ਉਹ ਤੁਸੀਂ ਸਾਨੂੰ ਨਾ ਕਾਨੂੰਨ ਸਮਝਾਓ ਜੀ। ਆ ਲਾ ਲਾ ਲਾ।
ਨਾ ਕਰੋ, ਕਰੋਗੇ ਮੈਂ ਇਹਨੂੰ
ਸਰ, ਪਹਿਲੀ ਗੱਲ ਸਰ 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 ਮੇਰੀ ਸਰ ਮੇਰੀ ਗੱਲ ਤਾਂ ਸੁਣੋ ਸਰ।
ਨਾਲ ਨਾ ਵੇਖੋ, ਤੁਹਾਡੇ ਅੱਗੇ ਅਸੀਂ ਹੱਥ ਜੋੜਦੇ ਆ ਵੀ ਨਾ ਇਨਕਰੋਚਮੈਂਟ ਟਰੈਪ ਰੱਖੋ।
ਦੱਸੋ, ਸਾਨੂੰ ਦੱਸੋ ਕਰਨਾ ਕੀ ਹੈ, ਉਹ ਤਾਂ ਆਪਾਂ ਕਰਦੇ।
ਤੁਹਾਨੂੰ ਕੀ ਦਸੀਏ, ਜਦੋਂ ਤੁਹਾਨੂੰ ਗਵਰਨਮੈਂਟ ਨੇ ਉਹ ਜਗ੍ਹਾ ਦਿੱਤੀ, ਤੁਸੀਂ ਇਹ ਚੀਜ਼ ਤੇ ਇਨਕਰੋਚਮੈਂਟ ਕਰਤੀ, ਲੋਕਾਂ ਦੀ ਆਵਾਜਾਈ ਪ੍ਰਭਾਵਿਤ ਕਰਤੀ। ਆਪਾਂ ਇੱਥੋਂ ਪੰਜਾਬ ਚੀਜ਼ ਮੁੜਨੀ, ਤੁਸੀਂ ਇਹਨੂੰ ਵੀ ਚੀਜ਼ ਨੂੰ ਕਰ ਕਿਉਂ ਬਈ? ਕੋਈ ਪੋਲੀਟੀਕਲ ਤੁਹਾਡੇ ਤੇ ਇੰਨੀ ਅਪਰੋਚ ਹੈ ਤੁਹਾਡੀ।
ਦੱਸੋ, ਜੋ ਜੋ ਕਹੋਗੇ ਆਪਾਂ ਕਰ ਦੇਣਾ।
ਇਹਨੂੰ ਮੈਨੂੰ ਕੱਲ ਸ਼ਾਮ ਤੱਕ ਖਾਲੀ ਚਾਹੀਦਾ
ਸਰ, ਪਹਿਲੀ ਗੱਲ ਦੱਸੋ ਤੇ ਅਸੀਂ ਇੱਥੇ ਖਾਲੀ ਕਰਦੇ ਹਾਂ, ਠੀਕ ਹੈ?
ਜੇ ਕੱਲ ਸ਼ਾਮ ਤੱਕ ਨਾ ਖਾਲੀ
ਮੇਰੀ ਗੱਲ ਸੁਣੋ, ਸਾਡੇ ਇੱਥੇ ਮੋਟਰਸਾਈਕਲ ਹੀ ਨਹੀਂ ਹਟਦੇ ਰੱਖਣ ਤੋਂ।
ਮੈਂ
ਓਏ ਮੈਂ ਤੁਹਾਡੀ ਟੈਨਸ਼ਨ ਨਹੀਂ ਹੈ, ਪ੍ਰਸ਼ਾਸਨ ਦੀ ਟੈਨਸ਼ਨ ਆ। ਉਹਨਾਂ ਨੇ ਦੇਖਣੇ ਮੋਟਰਸਾਈਕਲ।
ਪਹਿਲੀ ਗੱਲ ਤਾਂ ਸਰ
ਤੁਸੀਂ ਖਾਲੀ ਕਰੋ।
ਇਹ ਤੁਹਾਡੀ ਟੈਨਸ਼ਨ ਨਹੀਂ ਆ।
ਟ੍ਰੈਫਿਕ ਵਾਲੇ ਭਾਜੀ, ਤੁਸੀਂ ਇੱਥੇ ਉਹ ਬਣਵਾ ਦਿਓ, ਇੱਥੋਂ ਘੁੰਮਣ ਦੇ ਲੋਕਾਂ ਦੀ ਸਹੂਲਤ, ਠੀਕ ਹੈ ਨਾ? ਅਸੀਂ ਆਹੀ ਟ੍ਰੈਫਿਕ ਦੇ ਲੋਕਾਂ ਦੀ ਆਵਾਜਾਈ ਵਾਸਤੇ ਚੀਜ਼ ਰੱਖੀ ਆ। ਇਹ ਕਾਰਨ ਕਰਕੇ ਅਸੀਂ ਤੁਹਾਨੂੰ ਅੱਜ ਵੀ ਰਿਕੁਐਸਟ ਕਰਨ ਦੇ ਕਿ ਸਾਨੂੰ ਇੰਨਾ ਮਜਬੂਰ ਨਾ ਕਰੋ ਵੀ ਅਸੀਂ ਤੁਹਾਡੇ ਲਈ ਜੇ ਅਸੀਂ ਵੀ
ਉਹ ਮਾਰੇ ਤੁਸੀਂ ਨਹੀਂ ਕਰਨੀ ਆ। ਉਹ ਲਾ ਲਓ ਲਾ ਲਾ ਛੱਡ, ਖਿੱਚ ਲਓ, ਮਾਰੋ।
ਏਦਾਂ ਥੋੜੀ ਕਰੀਦਾ ਵਾ ਦੱਸ, ਏਦਾਂ ਕਰੀਦਾ ਵਾ? ਏਦਾਂ ਕਿੱਦਾਂ ਕਰ ਲੂੰਗਾ ਤੂੰ ਦੱਸ?
ਮਾਰ, ਮੈਂ ਮਾਰ ਕੇ ਲਿਆ, ਕਿੱਦਾਂ ਮਾਰੇਗਾ?
ਹੈ, ਏਦਾਂ ਕਿੱਦਾਂ ਮਾਰ ਲੂੰਗੇ?
ਲੈ ਫਰੜ ਫਿਰ ਕਿਦੋਂ ਲਾਨੇ ਆ, ਦੱਸ।
ਕਿਉਂ ਮਾਰ ਲੂੰਗੇ? ਕਿਉਂ ਮਾਰ ਲੂੰਗੇ ਦੱਸ? ਅਸੀਂ ਤਾਂ ਮੀਂਹ ਤੇ ਭਿੱਜਣਾ ਹੀ ਆ।
ਇੱਕ ਤੁਸੀਂ ਨਜਾਇਜ਼ ਕਬਜ਼ੇ ਕੀਤੇ, ਉੱਤੋਂ ਧਮਕੇ ਮਾਰਦੇ ਮੁਲਾਜ਼ਮਾਂ ਨੂੰ।
ਅਸੀਂ ਨਜਾਇਜ਼ ਕਬਜ਼ਾ ਸਾਡੀ ਦੁਕਾਨ ਢਾਈ ਸੀ, ਨਜਾਇਜ਼ ਦੀ ਢਾਈ। ਕਿਉਂ ਢਾਈ ਸੀ?
ਤੇ ਤੁਹਾਨੂੰ ਦੁਕਾਨ ਨਹੀਂ ਦਿੱਤੀ ਮਗਰ, ਦੁਕਾਨ ਨਹੀਂ ਦਿੱਤੀ ਮਗਰ।
ਕਿਉਂ ਢਾਈ ਸੀ ਸਾਡੀ ਦੁਕਾਨ ਤੇ? ਅਸੀਂ ਕਿਹੜਾ ਫ੍ਰੀ ਬੈਠੇ ਹਾਂ ਲੈ ਕੇ ਏਦਾਂ ਹੀ ਹੈ?
ਉਹ ਚੱਕ ਕੇ ਵਿੱਚ ਸਿੱਟੋ ਸਾਰਾ।
ਚੱਕ ਕੇ ਕਿੱਦਾਂ ਸੱਟ ਲੂੰਗੇ ਚੱਕ ਕੇ?
ਉਹ ਚੱਕ ਕੇ ਸਾਡਾ ਦਿਖਾਉਂਦੇ ਆ।
ਤੁਹਾਨੂੰ ਟਾਈਮ
ਮੈਂ ਏਦਾਂ ਨਹੀਂ ਹੁੰਦੀ ਸਰ, ਬੋਲਣ ਦੀ ਵੀ ਤਮੀਜ਼ ਹੁੰਦੀ ਹੈ ਕੋਈ।
ਤੁਹਾਨੂੰ ਕੱਲ ਦਾ ਟਾਈਮ ਨਹੀਂ।
ਤਮੀਜ਼ ਨਾਲ ਥੋੜੀ ਕੋਈ ਬੋਲੂਗਾ।
ਤੁਸੀਂ ਬੜੀ ਬਦਤਮੀਜ਼ੀ ਨਾਲ ਬੋਲਦੇ ਪਏ ਹੋ ਨਾ।
ਅਸੀਂ ਤਾਂ ਬੋਲਣਾ ਨਹੀਂ, ਇਸ ਤੋਂ ਚੁੱਪ ਰਹੇ, ਤੁਹਾਨੂੰ ਰਿਕੁਐਸਟ ਕਰਦੇ ਪਏ।
ਤੁਹਾਨੂੰ ਪੰਜਾਹ ਵਾਰੀ ਕਿਹਾ ਵਾ ਮੈਂ ਲਾਓ।
ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਪੰਜਾਹ ਵਾਰੀ।
ਮੈਂ ਸੁਣੋ ਮੇਰੀ,
ਬਾਬੂ ਉਧਰ ਆਏ। ਤੁਹਾਨੂੰ ਵੇਖੋ, ਮੈਂ ਤੁਹਾਨੂੰ ਹੁਣ ਵੀ ਇੰਨੀ ਗੱਲ ਕਹਿੰਦਾ
ਆ ਜਾ ਤੁਸੀਂ ਚੱਕ ਲਓ ਫਿਰ ਆਉਣਾ
ਫਿਰ ਹੁਣ ਇੱਕਦਮ ਕਿੱਥੇ ਚੱਕਣੀ ਦੱਸੋ?
ਨਹੀਂ, ਕੱਲ
ਟਾਈਮ
ਚੱਕ ਲਓ ਫਿਰ।
ਤੱਕ, ਕੱਲ
ਤਾਂ ਮਿਲੂਗਾ ਹੀ।
ਇਹ ਫਿਰ ਬਾਅਦ ਦੱਸਿਆ ਤੁਹਾਨੂੰ ਖੋਖਾ ਦਿੱਤਾ, ਖੋਖਾ ਵੀ ਛੋਟਾ ਆ।
ਕੱਲ ਸ਼ਾਮ ਤੱਕ, ਕੱਲ ਸ਼ਾਮ ਤੱਕ ਇਹਨੂੰ ਚੀਜ਼ ਨੂੰ ਖਾਲੀ ਕਰ, ਕੱਲ ਕੱਲ ਸ਼ਾਮ ਤੱਕ ਇਹਨੂੰ ਖਾਲੀ ਕਰੋ ਬਸ।
ਉਹ ਖੋਖਾ ਫੜੇ ਦਿੱਤਾ, ਤੁਸੀਂ ਗੱਲਾਂ ਕਰਦੇ ਤੁਸੀਂ, ਮੈਂ ਹੀ ਖੋਖਾ ਦਿੱਤਾ ਆ, ਖੋਖਾ ਛੋਟਾ ਆ। ਤੁਸੀਂ ਕਹੀਏ ਨਾ ਖੋਖਾ ਹੈਗਾ ਛੋਟਾ ਜਿਹਾ, ਮੈਂ ਫਿਰ ਤੂੰ ਆਹ ਵੀ ਸਾਰਾ ਪਤਾ ਕੀ ਆ, ਆਹ ਵੀ
ਕੋਈ ਨਹੀਂ, ਕੋਈ ਨਹੀਂ,
ਆਹੋ,
ਤੁਹਾਡਾ ਇੱਥੇ ਤੋਂ ਲਿਆ ਖੋਖਾ ਵੀ ਤੁਹਾਨੂੰ ਦਿੱਤਾ ਉੱਥੇ ਤੱਕ। ਆਹ ਆਹ ਵੀ ਤਾਂ ਸਲਾਹ ਲਿਆ ਸੀ ਤਾਂ ਵੀ ਚੁੱਕ ਕੇ ਹੈ ਖੋਖਾ ਰੱਖਿਆ ਤੁਸੀਂ ਚੱਕ ਚੱਕ ਲਓ ਸੀ ਮੈਂ ਭਰਾ ਆਪਣੇ ਵੀਰੇ
ਐਵੇਂ ਹੀ ਆਪਾਂ ਤਾਂ ਨਹੀਂ ਲੱਗਣਾ, ਜਿੱਥੇ ਤੱਕ ਸ਼ੀਸ਼ਾ ਦਾ ਸਰ ਉੱਥੇ ਤੱਕ।
ਤੁਸੀਂ ਉਦੋਂ ਕਹਿੰਦੇ ਆਪਾਂ ਕਰ ਲੈਂਦੇ।
ਬਾਜੀ ਚੱਕ ਲਓ, ਮੈਂ ਇਹ ਲੋ
ਇਹ ਕੱਲ ਨੂੰ ਜੀ ਸ਼ੈੱਡ ਲਿਖਣੇ ਚਾਹੀਦੀ ਆ।
ਦੇਖੋ, ਸ਼ੈਡ ਤਾਂ ਅਸੀਂ ਮੀਂਹ
ਇਹ ਲਿਆ ਖੋਖਾ
ਹਾਂ ਚਲੋ, ਮੇਰੀ ਗੱਲ ਸੁਣੋ, ਤੁਹਾਨੂੰ ਅਸੀਂ ਰਿਕੁਐਸਟ ਕਰ ਤੁਹਾਨੂੰ ਅਸੀਂ ਰਿਕੁਐਸਟ ਕਰਤੀ ਆ।
ਕਰਕੇ ਨਹੀਂ ਉਤਾਰਦੇ, ਉੱਤੋਂ ਚਿੰਗਾਰੀਆਂ ਆਉਂਦੀਆਂ, ਉੱਤੋਂ ਚਿੰਗਾਰੀਆਂ ਆਉਂਦੀਆਂ, ਸ਼ੈਡ ਤਾਂ ਨਹੀਂ ਉਤਾਰ ਸਕਦੇ ਅਸੀਂ। ਇੱਥੋਂ ਤਾਂ ਖਾਲੀ ਕਰ ਦਾਂਗੇ, ਦੇਖ ਲੈ ਕੀ ਕਰ ਲੈਂਦੇ
ਤੁਸੀਂ ਵੇਖੋ ਵੇਖੋ, ਸੁਣੋ ਮੇਰੀ ਗੱਲ, ਤੁਸੀਂ ਇਸ ਚੀਜ਼ ਨੂੰ
ਇਹ ਮਾਰਾ
ਹੈ।
ਓਪਨ ਲਈ ਇਹਨੂੰ ਖਾਲੀ ਕਰ ਦਿਓ। ਕੱਲ ਸ਼ਾਮ ਤੱਕ ਤੁਹਾਨੂੰ ਟਾਈਮ ਦਿੱਤਾ, ਉਸ ਤੋਂ ਬਾਅਦ ਅਸੀਂ ਆਪਣਾ ਪ੍ਰੋਸੀਜਰ ਅਡਾਪਟ ਕਰਾਂਗੇ, ਫਿਰ ਤੁਹਾਨੂੰ ਕੋਈ ਇਤਰਾਜ਼ ਨਹੀਂ ਲੱਗੇ।
ਭਰਾ, ਅਸੀਂ ਆਪ ਕੰਮ ਕਰਦੇ
ਅਸੀਂ ਤੁਹਾਡੇ ਉੱਤੇ ਕੋਈ ਉਹ
ਨਹੀਂ, ਹੁਣ ਆ ਰੇਹੜੀਆਂ ਲੱਗਦੀਆਂ ਨੇ ਓਪਨ ਲੱਗਦੀਆਂ ਨੇ ਫਿਰ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਪਣਾ ਤੂੰ ਪਹਿਲਾਂ ਦੇਖ ਆਹ ਜਿਹੜਾ ਕਿ ਉਹ ਬਾਕੀ ਨੂੰ ਅਸੀਂ ਦੇਖਦੇ ਹਾਂ ਨਾ, ਨਹੀਂ ਚੱਲਦੇ।
ਆਪਾਂ ਇਦਾਂ ਆਪਾਂ ਉਹ ਸਿਸਟਮ ਨਾਲ ਵੇਖੋ
ਤੁਸੀਂ ਜੋ ਕਹੋਗੇ ਉਹ ਨਹੀਂ ਕਹਿੰਦੇ।
ਉਹ ਭਰਾ ਕਰ ਲੈ ਯਾਰ, ਬੜੇ ਭਰਾ ਕਰ ਲਾ
ਸਰ।
ਵੇਖੋ ਜੀ, ਕਿਸੇ ਦੀ ਗਲਤੀ ਦਰਸਾ
ਅਸੀਂ ਅੱਜ ਦੇ ਬੈਠੇ ਨੇ ਸਰ, ਵੀਹ ਸਾਲ ਹੋ ਗਏ, ਵੀਹ ਸਾਲ।
ਆਪਣੇ ਬੈਲ
ਬੇਬੀ, ਮੇਰੀ ਗੱਲ ਸੁਣੋ,
ਹਲੇ ਤਾਂ ਮੇਰੀ ਵੀਹ ਸਾਲਾਂ ਦੀ ਪੂਰੀ ਨਹੀਂ ਹੋਈ ਹੈਗੀ।
ਮੈਂ ਤੁਹਾਨੂੰ
ਮੇਰਾ ਮੇਰਾ ਡੀਸੀ ਸਾਹਿਬ ਨਾਲ ਕੀ ਰਿਕੁਐਸਟ ਸੀ ਕਿ ਵੀਹ ਸਾਲ ਬਾਅਦ ਤੈਨੂੰ ਮੈਂ ਪੱਕੀ ਦੁਕਾਨ ਬਣਾ ਕੇ ਦਊਂਗਾ।
ਉਹ ਵੇਖੋ, ਮੈਨੂੰ ਮੈਨੂੰ ਆਓ ਮੇਰੇ
ਡੀਸੀ ਸਾਹਿਬ ਨਾਲ ਮੇਰਾ ਰਿਕੁਐਸਟ ਸੀਗਾ
ਮੈਂ ਤਾਂ ਅੰਦਰ ਹੀ, ਮੈਂ ਤਾਂ ਕੋਈ ਰੁਕਾਵਟ ਹੈ ਹੀ ਨਹੀਂ
ਓਏ,
ਕਿ ਹਲੇ ਤੂੰ ਖੋਖਾ ਰੱਖ ਲੈ, ਵੀਹ ਸਾਲਾਂ ਬਾਅਦ ਮੈਂ ਲੈਂਟਰ ਤੈਨੂੰ ਪਾ ਕੇ ਦਊਂਗਾ।
ਮੇਰੀ ਕੋਈ।
ਅਸੀਂ ਤੁਹਾਨੂੰ ਇੱਕ ਗੱਲ
ਹਲੇ
ਜਿਆਦਾ ਕਹੋ ਮੈਂ ਰੁਕਾਵਟ
ਦੱਸੀ ਆ,
ਤਾਂ ਫੋਟੋ ਲੱਗੀ
ਕੋਈ ਸੀਗੀ ਤਾਂ ਵਾ।
ਅਸੀਂ ਤੁਹਾਨੂੰ, ਤੁਸੀਂ ਕਹਿੰਦੇ ਹੋ ਡੇਢ,
ਉਹਨਾਂ ਦੀ ਅੰਦਰ।
ਨਹੀਂ, ਮੈਂ ਸੜਕ ਤੇ ਥੋੜਾ
ਹਲੇ ਤਾਂ ਮੈਂ ਲੈਂਟਰ ਵਾਸਤੇ
ਅਸੀਂ ਕਿਸੇ
ਬੈਠਾ ਹਾਂ।
ਰਿਕੁਐਸਟ ਕਰਨੀ ਸੀ, ਹਲੇ ਤਾਂ ਮੇਰੀ ਲੈਂਟਰ ਦੀ ਰਿਕੁਐਸਟ ਨਹੀਂ ਹੋਈ।
ਦੀ ਮੇ- ਮੇਰੀ ਸੁਣੋ ਗੱਲ, ਮੇਰੀ ਗੱਲ ਸੁਣੋ ਪਹਿਲਾਂ, ਕਿਸੇ ਦੀ
ਉਹ ਯਾਰ ਬਾਜੀ
ਸਰ,
ਗਲਤੀ ਦਰਸਾਉਣ ਨਾਲ
ਚਕਾ ਲਓ ਯਾਰ,
ਉਹੀ ਮੈਨੂੰ ਕਿਹਾ ਸੀ ਡੀਸੀ ਸਾਹਿਬ ਨੇ ਕਿ ਵੀਹ ਸਾਲ ਤੂੰ ਮੈਨੂੰ ਦੇ, ਵੀਹ ਸਾਲ ਬਾਅਦ
ਚੁੱਕ ਜਾਏਗੀ।
ਉਹ ਇੱਥੇ ਤੱਕ ਥੋੜੀ ਜਿਹਾ ਵਾ ਖੋਖੇ 'ਚ ਬੈਠਣ ਨੂੰ
ਇਹ ਮੈਂ
ਚਲੋ ਚਲੋ,
ਗਿਆ, ਐਵੇਂ ਮਾਤਾ ਬੈਂਸੀ ਜਾਨੀ ਤੂੰ।
ਆ ਚੱਕ ਲਓ
ਕੱਲ ਦਾ ਦਿਨ ਦੇਤਾ,
ਹੋਰ ਐਵੇਂ ਹੀ ਬਹਿਸ ਨਹੀਂ ਪਈ ਐ।
ਬੈਠਾਂ ਦੀ
ਰੱਖ ਦੇ ਅੰਦਰ ਜਾ।
ਤੈਨੂੰ ਕਹਤਾ ਕੱਲ ਨੂੰ ਆ ਨਾ ਹੋਵੇ, ਬਸ ਆਪਣੀ ਦੁਕਾਨ ਦੇ ਅੰਦਰ
ਕੱਲ ਨੂੰ ਅਸੀਂ ਤੁਹਾਨੂੰ
ਮੈਂ
ਰੱਖੋ ਜੋ ਹੈਗਾ।
ਕੱਲ ਦਾ ਟਾਈਮ ਦੇ
ਇੱਕ ਮਿੰਟ ਚੱਕ ਲਾ ਤੁਸੀਂ,
ਅੰਦਰ ਰਹੂੰਗਾ ਬਸ।
ਅਸੀਂ ਨਹੀਂ
ਕੱਲ ਦਾ ਦਿਨ ਦੇ,
ਚੱਕ ਲਾ ਤੁਸੀਂ।
ਬਹਿਸਣਾ ਬਹੁਤਾ, ਨਾ ਸਾਡੇ ਕੋਲ ਇੰਨਾ ਟਾਈਮ ਆ।
ਮੈਂ
ਬਸ ਚਲੋ ਚੱਲੀਏ,
ਹਾਂ ਹਾਂ,
ਅੰਦਰ ਰਹੂੰਗਾ, ਕੋਈ ਗੱਲ ਨਹੀਂ। ਤੁਸੀਂ ਉਦੋਂ ਕਹਿੰਦੇ ਉਦੋਂ ਹੋਈ ਨੂੰ ਸੀਗਾ।
ਕੋਈ
ਨਹੀਂ ਤੇ ਬਾਕੀ ਜਿਹੜੇ ਬਾਹਰ ਬੈਠੇ ਆ, ਆ ਬਾਹਰ ਬੈਠੇ ਹੋ ਯਾਰ, ਫਿਰ ਸਭ ਨੂੰ ਚਕਾ ਦੋ, ਮੈਂ
ਬਸ ਇਹ ਕਰ ਦੋ ਇੱਥੇ ਮੈਂ ਹੋ ਕੇ। ਹਾਂ, ਉਹ ਵੀ ਚੱਕਾ ਆ ਤੋਂ ਤੁਸੀਂ ਨਹੀਂ ਦੇਖਣੇ, ਅਸੀਂ ਦੇਖਣੇ ਆ।
ਉਹ
ਚੱਕੂੰਗੀ।
ਹਾਂ, ਕੋਈ ਨਹੀਂ, ਫਿਰ ਕੱਲ ਨੂੰ ਦੱਸਾਂਗੇ ਤੈਨੂੰ, ਕੱਲ ਨੂੰ ਦੱਸਾਂਗੇ ਫਿਰ।
ਮੈਂ ਤਾਂ ਨਹੀਂ ਚੱਕਦੀ, ਐਸਾ ਨਹੀਂ ਮੈਂ ਚੱਕਦੀ। ਫਿਰ ਸਭ ਨੂੰ ਚਕਾ ਜਾਂ ਤਾਂ ਸਭ ਨੂੰ ਚਕਾ, ਮੈਂ ਚੱਕੂੰਗੀ।
ਹਾਂ ਹਾਂ,
ਦੇਖੋ, ਇਸ ਇਸ ਜਗ੍ਹਾ ਦੇ ਉੱਤੇ ਇੱਕ ਮਿੰਟ, ਵੇਖੋ ਇੱਕ ਮਿੰਟ, ਇਸ
ਨਹੀਂ ਗੋਇਲ, ਗੱਲ ਹੈ ਕਿ ਜਾਂ ਸਭ ਨੂੰ ਚਕਾ, ਸਭ ਨੂੰ ਚਕਾਓ, ਮੈਂ ਚੱਕੂੰਗੀ,
ਮੈਂ ਤਾਂ ਅੰਦਰ ਬੈਠਾ ਇਹਨਾਂ, ਮੈਂ ਤਾਂ ਬਾਹਰ ਹੈ ਹੀ
ਜਗ੍ਹਾ ਦੇ ਉੱਤੇ
ਮੈਂ ਚੱਕੂੰਗੀ।
ਨਹੀਂ।
ਇਹਨਾਂ ਨੂੰ
ਦੱਸ
ਇਹ ਫਰਸ਼ ਤਾਂ ਮੈਂ ਤਾਂ ਲਾਇਆ ਮਿੱਟੀ ਬਹੁਤ ਹੈ ਨਾ
ਰੀਸੈਟਲਮੈਂਟ ਦੇ ਵਿੱਚ ਜਗ੍ਹਾ ਐਲੋਕੇਟ ਕੀਤੀ ਗਈ ਸੀ। ਉਹ ਅੱਜ ਇਹਨਾਂ
ਤੁਹਾਨੂੰ ਲੋਟ ਤਾਂ ਉਹ ਜਗ੍ਹਾ
ਇਹ ਫੇਰ ਵਾ
ਨੂੰ ਬੜੇ ਅੱਜ ਹੁਣ ਵੀ ਅਸੀਂ ਵਿਸਥਾਰ ਕਰਕੇ ਕਹਿ ਰਹੇ ਆ, ਇਹਨੂੰ ਜਗ੍ਹਾ ਨੂੰ ਅਸੀਂ ਇਹਨਾਂ ਨੂੰ ਟਾਈਮ ਦਿੱਤਾ ਦੋ ਦਿਨ।
ਸਰ। ਗੋਇਲ, ਮੈਨੂੰ ਅਲਾਉਡ ਹੋਈ ਸੀ ਕਿ ਡੀਸੀ ਸਾਹਿਬ ਮੈਨੂੰ ਕਹਿੰਦੇ ਸੀ ਤੂੰ ਵੀਹ ਸਾਲ ਬੈਠ, ਵੀਹ ਸਾਲ ਬਾਅਦ ਮੈਂ ਪੱਕੀ ਦੁਕਾਨ ਤੇ ਲੈਂਟਰ ਪਾ ਕੇ ਦੇਊਂਗਾ।
ਇੱਥੇ ਪ੍ਰੋਬਲਮ ਕੀ ਆਉਂਦੀ ਆ? ਲੋਕਾਂ ਨੂੰ ਜਦੋਂ ਲੋਕ ਜਾਂਦੇ ਆ, ਲੋਕ
ਅੱਜ
ਸੁਪਰਡੈਂਟ ਸਾਹਿਬ,
ਆਵਾਜਾਈ ਪ੍ਰਭਾਵਿਤ ਹੁੰਦੀ ਆ,
ਮੇਰਾ ਹਾਲ ਤੱਕ ਲੈਂਟਰ ਨਹੀਂ ਪਿਆ, ਵੀਹ ਸਾਲ ਹੋ ਗਏ
ਉਹ ਸਾਰੇ ਜਿਹੜੇ
ਉਸ ਸਮੇਂ ਸਾਨੂੰ ਇਹ ਪ੍ਰੋਬਲਮ
ਮੈਨੂੰ
ਇੱਕ ਗੱਲ ਪਤਾ
ਆਉਂਦੀ।
ਹੈ।
ਕੀ ਆ, ਜਿਹੜੇ ਡੀਸੀ ਸਾਹਿਬ ਦੀ ਗੱਲ ਕਰ ਕੋਈ ਨਹੀਂ ਹੈਗੀ ਇਹਦੇ ਚ, ਫਿਰ ਖੋਖਾ ਹੀ ਆ ਨਾ, ਖੋਖਾ ਮੇਰੇ ਕੋਲ ਰਿਕਾਰਡ ਹੈ ਤੁਹਾਡਾ,
ਚਲੋ ਆਓ, ਚਲੋ ਆ ਜਾਓ,
ਹਾਂ,
ਜਦ ਮਰਜ਼ੀ ਦੇ ਨਾਲ ਦੇਖਿਆ ਵੀ ਪਤਾ ਮੈਂ ਕਹਿੰਦਾ ਕੋਈ ਚੱਕੋ
ਚਲੋ ਚਲੋ, ਕੱਲ ਦਾ ਦੇ ਦਿੱਤਾ ਟਾਈਮ ਇਹਨਾਂ ਨੂੰ।
ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰਾਂਗੇ ਸੇਠ ਜੀ, ਬਸ ਕਰੋ।
ਸਾਨੂੰ ਪਿੱਛੋਂ ਸਾਨੂੰ ਪਿੱਛੋਂ ਹੁਕਮ। ਤੁਸੀਂ ਐਵੇਂ ਨੇ ਕਿ ਚਲੋ ਵੀਹ ਸਾਲ
ਹਾਂ, ਤੁਸੀਂ ਓਪਰੇ ਆ ਕਿ ਮੈਂ
ਨਹੀਂ
ਦਿਖਾਓ ਕਿੱਥੇ ਵੀਹ ਸਾਲ
ਓਪਰਾ ਵਾਂ?
ਚਲੋ
ਲਿਖਿਆ ਤੁਸੀਂ, ਵੀਹ ਸਾਲ ਲੈ ਕੇ ਜਾਂਦੇ ਤੁਸੀਂ।
ਅਗਲੇ ਮੈਨੂੰ ਕਿਹਾ ਸੀ, ਕਹਿੰਦਾ ਮੈਂ ਲਿਖ ਕੇ ਨਹੀਂ ਦਊਂਗਾ, ਰਿਕੁਐਸਟ ਮੇਰੀ ਆ।
ਮੈਨੂੰ ਬਹੁਤ ਲਿਖ ਕੇ ਭਰਾ, ਮੈਂ ਨਾ ਵੀਹ ਵਾਰ
ਸਤਪਾਲ, ਇਹਨਾਂ ਨੂੰ ਕੱਲ ਸ਼ਾਮ ਤੱਕ ਦਾ ਟਾਈਮ ਦੇ ਦਿਓ।
ਨਹੀਂ ਆ ਚੱਕ ਕੇ ਚੱਕ ਲੈਣ ਭਰਾ, ਚੱਕੋ ਇਹਨੂੰ।
ਇਹ ਚੁੱਕ ਲਓ, ਇਹ ਚੁੱਕ ਲਓ, ਬਾਕੀ ਇਹਨੂੰ ਟਾਈਮ ਕੱਲ।
ਮੈਂ ਆਪਣੀ ਨੌਕਰੀ ਨਹੀਂ ਪਾਣੀ, ਮੈਂ ਚਾਰ ਮਹੀਨੇ ਹੈਗਾ, ਇਹਨੂੰ ਚੱਕੋ ਇਹਨੂੰ ਪਹਿਲਾਂ।
ਆ ਚੱਕੋ ਚੱਕੋ, ਰੱਖੋ ਅੰਦਰ।
ਇਹ ਇਹ ਚੁੱਕ ਲਓ, ਇਹਨੂੰ ਚੁੱਕ ਕੇ ਵਿੱਚ ਰੱਖ ਲਓ, ਬਾਕੀ ਇਹਨਾਂ ਨੂੰ ਟਾਈਮ ਦੇਤਾ ਕੱਲ ਦਾ ਸ਼ਾਮ ਤੱਕ ਦਾ।
ਇੱਥੇ ਤਾਂ ਕਰੂੰਗਾ, ਅਸੀਂ ਰੱਖ ਲੈਂਦੇ ਹਾਂ।
ਆਹ ਭਰਾ ਚੱਕ ਲੈਣ।
ਉਹ ਬੀਬੀ ਰੱਖਿਆ ਕਿ ਨਾ
ਹੁਣ ਚੱਕਦੇ ਹੀ ਪਏ ਹਾਂ ਸਰ। ਹੁਣ ਤੁਸੀਂ ਬੋਲੀ ਜਾਓਗੇ, ਚੱਕੂਗੇ ਕਿੱਦਾਂ ਦੱਸੋ?
ਤੁਸੀਂ? ਜਿਹਦੀ ਘਰ ਬੈਠੇ ਆ, ਆਪਾਂ ਕੰਮ ਕਿੱਦਾਂ ਕਰਾਂਗੇ?
ਚੱਕ ਲਾਂਗੇ, ਜਦ ਤੁਸੀਂ ਕਹਿ ਹੀ ਲਿਆ, ਅਸੀਂ ਚੱਕ ਲਵਾਂਗੇ।
ਚਲੋ ਮੁੜ ਕੇ ਆ ਗਏ ਆ, ਚੱਕੋ ਆਪਾਂ ਮੁੜ ਕੇ ਆ ਗਏ ਆਪਾਂ, ਚਲੋ।
ਤਾਂ ਚੁੱਕੋ ਨਾ, ਆ ਚੁੱਕੋ।
ਇੱਥੇ ਰੱਖ ਲੈਣੇ ਸਾਈਡ।
ਸਮਾਨ ਕਾਹਦੇ ਦੇ ਦਈਏ? ਉੱਤੇ ਜੁਰਮਾਨਾ ਭਰ ਕੇ ਲਾਓ।
ਇਹ ਕਿਹਦਾ? ਓਏ, ਇਹ ਕਿਹਦਾ?
ਮਾਰ ਸੈਲਫ ਓਏ ਆਹੋ, ਇਹ ਵੀ ਇਹ ਵੀ ਚੱਕੋ।
ਇਹ ਉਹ ਡੰਡੇ ਲਾਏ ਤੋਂ ਉਂਗਲ ਪਾ ਕੇ
ਤੋੜ ਦੇ। ਓਏ, ਇਹਦਾ ਚੱਕੋ ਕੰਡਾ ਆ, ਪੱਟੇ ਥੱਲੇ ਰੱਖ। ਓ ਯਾਰ, ਮੈਂ ਹੱਥ ਨਾਲ ਲਾ। ਉਹ ਲਾਈਵ ਚੱਲਦਾ, ਹੱਥ ਨਾਲ। ਉਹ ਛੱਡ ਦੇ।
ਸੁਣਦਾ ਤੈਨੂੰ ਹੈ ਨਹੀਂ ਤੈਨੂੰ।
ਚੱਲ ਲੈ ਜਾ, ਲੈ ਜਾ, ਲੈ ਜਾ। ਇੱਧਰ ਨੂੰ ਆ ਜਾ, ਇੱਧਰ ਨੂੰ ਪਾਲਾ। ਚੱਕ ਇਹਨੂੰ।
ਚੱਕ ਲਾ, ਚੱਕ ਲਾ।
ਕੋਈ ਦੇ ਦੇ ਵੱਖਰੀ ਗੱਲ। ਇਹਦਾ ਗਾਰਮੈਂਟ ਦਾ ਇਹ ਚੱਕ ਯਾਰ, ਇਹਨੂੰ ਫਿਰ ਚੱਕ ਕੇ ਉਹਦੇ ਲੈ ਆਉਣਾ, ਚੁੱਕ ਕੇ ਬਾਹਰ ਰੱਖੋ ਇਹਨੂੰ। ਓਏ, ਇਹਨੂੰ ਡੰਡੇ ਲਾ, ਡੰਡੇ ਲਗਾਓ ਇਹਨੂੰ, ਚੁੱਕ ਕੇ ਅੰਦਰ ਰੱਖ। ਚੁੱਕ, ਚੁੱਕ, ਚੁੱਕ ਅੱਗੇ। ਓਏ, ਡੰਡੇ ਲਾ, ਆ ਡੰਡੇ ਸਾਰੇ ਲਾ ਦੇ, ਲਾ ਦੇ, ਲਾ ਦੇ ਡੰਡੇ।
ਓਏ, ਇਹ ਨਹੀਂ ਲੈਣਾ, ਫੜ ਦੇ, ਫੜ ਦੇ।
ਲਿਆ, ਲਿਆ, ਲਿਆ।
ਆ ਚੱਕ ਲੈ ਭਾਈ, ਸਾਰੇ ਚੱਕ ਲੈ।
ਪਰ ਸਾਡਾ ਮਕਸਦ ਇਹ ਆ ਵੀ ਲੋਕਾਂ ਨੂੰ ਰਜਾ।
ਉਹ ਸਾਰੇ ਥੋੜੇ ਰੋਕਦੇ ਆ ਅਸੀਂ।
ਚੱਲ ਲਾ ਲਾ, ਲਾ ਲਾ ਕਾਕੇ।
ਲਾ ਲਾ ਮੇਰਾ ਭਾਈ, ਚੱਕ ਇਹਨੂੰ ਇਧਰੋਂ ਹੀ ਕੱਢ ਦੇ।
ਤੁਹਾਡੇ ਗਾਹਕ ਆਉਣੇ ਆ।
ਸਾਰੇ ਲਗਾਉਂਦੇ ਸਾਰੇ
ਸਾਰਿਆਂ ਨੂੰ ਤਾਂ ਰੋਕਦੇ ਆ ਅਸੀਂ।
ਰੇੜੀਆਂ ਸਾਰੇ ਨੇ ਬਾਜ਼ਾਰ 'ਚ ਬਾੜੀਆਂ ਹੋਈਆਂ ਰੇੜੀਆਂ ਦੇਖੋ ਪੱਕੀਆਂ ਸਾਰੇ ਰੇੜੀਆਂ ਨਹੀਂ ਲੱਗੀਆਂ, ਸਾਰੀਆਂ ਹਟਾਓ ਨਾ ਸਰ।
ਕਰਦੇ ਪਏ ਆ।
ਬਾਲੂ ਦੀ ਦੁਕਾਨ ਤੋਂ ਕਿਰਾਇਆ ਲੈਂਦੇ ਸਰ।
ਬਿਜਲੀ ਤਾਰਾਂ ਕਰ।
ਰੇੜੀਆਂ ਸਾਰੀ ਲੱਗੀਆਂ ਹੋਈਆਂ ਦੇਖੋ ਬਾਜ਼ਾਰ, ਰੇੜੀਆਂ ਅੰਦਰ ਬਾੜੀ ਹੋਈ ਹੈ, ਸਾਡੀ ਦੁਕਾਨ ਤੋਂ ਖਰਾਬ ਆ।
ਅੰਦਰ ਆ ਤੂੰ, ਵੀਡੀਓ ਅੰਦਰ ਆ ਯਾਰ, ਅੰਦਰ ਆ। ਇਹਨਾਂ ਵਾਹ ਮਾਲਕ ਅੰਦਰ ਹੈ ਭਾਈ, ਪੌੜੀ ਦੇ ਅੰਦਰ ਹੈ, ਥੜੇ ਦੇ ਅੰਦਰ ਹੈ।
ਗੱਲ ਹੋਈ ਆ ਕਹਿ
ਇਹ ਕਹਿੰਦੇ ਮਾਲ ਚੱਕ
ਥੜੀ ਵੀ ਬਾਹਰ ਉਹ ਥੜੀ ਵੀ ਬਾਹਰ ਤੇਰੀ ਥੜੀ ਵੀ ਬਾਹਰ ਵਾ, ਚੱਕ ਲਾ ਆਰਾਮ ਨਾਲ।
ਅੰਦਰ ਹੀ ਹੈ ਭਾਈ। ਕਿੰਨੀ ਬਾਹਰ ਆ ਭਾਈ? ਅੰਦਰ ਥੜੀ ਕਿੰਨੀ ਬਾਹਰ ਆ? ਹਾਂ, ਉੱਧਰ ਚੱਕ ਲੈਂਦੇ, ਪਰ ਮੈਂ ਟੇਬਲ ਚੱਕਿਆ, ਗਲਤ ਗੱਲ ਹੈ। ਉਹ ਮੇਰੇ ਸਾਰੇ
ਉਹ ਮੈਡਮ ਛੱਡੋ, ਤੁਹਾਨੂੰ ਉੱਤੋਂ ਅਸਲ ਦਾ ਦੱਸਦਾ ਤੁਹਾਡੀ
ਉਹ ਸਾਰੇ ਨਾਲ ਕਰੋ ਯਾਰ।
ਇੱਕ ਮਿੰਟ, ਮੇਰੀ ਗੱਲ
ਆਹ ਦੋਨੋਂ ਦਾ ਆ ਕੇ ਡੈਕ ਕਰਦੇ ਨੇ
ਪਹਿਲਾਂ ਤੁਸੀਂ ਮੈਨੂੰ ਜਾਣਦੇ ਹੋ? ਐਵੇਂ ਰੌਲਾ ਨਹੀਂ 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 ਪਤਾ।
ਜਾਣਦਾ ਭਾਈ ਮੈਂ। ਅੱਗੇ ਵੀ ਆਏ ਸੀ, ਅੱਗੇ ਕਹਿ ਕੇ ਗਏ ਆ।
ਨਹੀਂ ਪਤਾ ਤੈਨੂੰ। ਹੁਣ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਆਹ ਜਗ੍ਹਾ ਨਾ ਇਹ ਮੈਡਮ ਜੀ ਨਾਲਾ ਹੈ।
ਕਹਿ ਕੇ ਚੱਕਿਆ ਤਾਂ ਉਹਦਾ ਕਰਾਊ, ਮੇਰੀ ਗੱਲ ਹੋਰ ਆ ਭਾਜੀ, ਆ ਕੇ ਉਹ ਬੰਦਾ ਕਿੱਥੇ ਗਿਆ?
ਫੇਰ ਤੁਸੀਂ ਆਪਾਂ ਨਹੀਂ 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 ਨਹੀਂ।
ਆ ਕੇ ਭਾਈ ਗਲਤ ਕੀਤਾ ਉਹਨੇ, ਧੱਕਾ ਮਾਰਿਆ।
ਨੋਟਿਸ ਦੇ ਕੇ ਆਈਏ?
ਹਾਂਜੀ।
ਤੈਨੂੰ ਨੋਟਿਸ ਦੇ ਕੇ ਆਈਏ?
ਨੋਟਿਸ ਨਹੀਂ ਭਾਈ, ਚੱਕੇ ਲਿਆ ਜਿਹੜੀ ਕਹਿੰਦੇ ਨਹੀਂ ਲੈਣਾ।
ਚੱਕ ਇਹਨੂੰ ਬੈਂਸੀ ਮੈਂ ਚੱਕ ਵੇ।
ਉਹ ਮੈਨੂੰ ਬੈਂਚ ਦੇ ਧੱਕੇ ਨਾਲ ਚੱਕਿਆ।
ਧੱਕੇ
ਕੋਈ ਨਹੀਂ।
ਇਹਦੇ ਬਹਿਸ ਬਹਿਸ ਇਹ ਥੜੀ ਨਾ ਬਣਵਾ ਲਈ ਆਪਣੀ।
अंदर ही था, आपके सामने अंदर ही था।
ਆਜੋ ਆਜੋ
ਆ ਮੈਡਮ ਬੈਂਸੋਂ ਨਾ ਥੜੀ ਵੀ ਪੱਟ ਹੋ ਜਾਣੀ ਹੈ, ਮੈਂ ਹੁਣ ਜੇਸੀਬੀ ਮੰਗਾ ਕੇ ਬਣਾ ਦੇਣੀ ਬਾਹਰ ਆਏ। ਹਾਂ, ਬੈਂਸੋਂ ਨਾ ਚਲੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੰਦਾ ਨਹੀਂ ਹੁੰਦਾ।
ਨਾਲਾ ਹੈ।
ਇਹ ਗਲਤ ਕੰਮ ਹੈ, ਮੇਰੇ ਤੇ ਮੈਂ ਚੱਕਿਆ।
ਓ ਯਾਰ, ਉਹ ਖਿੱਚ ਟੇਬਲ, ਉਹ ਖਿੱਚੋ ਟੇਬਲ, ਨਹੀਂ ਨਹੀਂ ਹਟਣਾ। ਉਹ ਖਿੱਚ ਟੇਬਲ
ਚੱਕਦਾ।
ਬੇਵਕੂਫੀ ਨਹੀਂ ਕਰੀ ਜਾਂਦੀ, ਕਹਿਣਾ ਤੈਨੂੰ ਮੈਂ ਪ- ਦੋ ਵਾਰੀ ਕਿਹਾ ਚੱਕ ਕੇ ਅੰਦਰ ਕਰ ਲੈ, ਫੈਂਸੀ ਜਾਂਦਾ।
ਚਲੋ ਠੀਕ ਹੈ ਭਾਈ, ਮਨਾ ਕਰ ਦੋ।
ਛੱਡ ਦੇ, ਚਲੋ ਵੀ ਚਲੋ।
ਇਹ ਕੁੱਤੀ ਤੇ ਤੁਹਾਨੂੰ ਵੀਹ ਵਾਰ ਸਮਝਾਇਆ।
ਓਏ ਆ ਗੋਲ ਕਰੋ ਤਰਪਾਲ।
ਓਏ ਆ ਲਾ ਓਏ।
ਚਲੋ ਚਲੋ ਚਲੋ, ਮੇਰੇ ਇਹਨੂੰ ਪਿੱਛੇ ਕਰੋ, ਪਿੱਛੇ ਕਰੋ। ਤੁਹਾਡੇ ਫਾਇਦੇ ਵਾਸਤੇ ਮੈਂ ਕਰੋ
ਚੱਕ ਲਓ, ਚੱਕ ਲਓ।
ਜਦੋਂ ਤੁਸੀਂ ਸਾਰੇ ਜਣੇ ਫੈਸਲਾ ਕਰ ਲੋਗੇ, ਆਪਾਂ ਬਾਹਰ ਨੂੰ ਸਮਾਨ ਗਾਹਕ ਤੁਹਾਡੇ ਕੋਲ ਤਾਂ ਵੀ ਆਊਗਾ, ਗਾਹਕ ਤੁਹਾਡੇ ਕੋਲ ਤਾਂ ਵੀ ਆਊਗਾ।
ਆਓ ਤਾਂ ਕਿੱਦਾਂ ਬਾਹਰ ਰੱਖੇ ਹੋਏ ਇਹਨਾਂ ਨੇ। ਸਾਡਾ ਇੱਕ ਸਮਾਨ ਹਰ ਵੇਲੇ ਸਾਰੀ ਬਾਜ਼ਾਰ ਚ ਤੁਹਾਡਾ ਹੀ ਇੱਥੇ ਹੀ ਬੜੀ
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ। ਇਹ ਜੇ ਸਾਨੂੰ ਸਾਡੀ ਗਵਰਨਮੈਂਟ ਦੇ ਖਿਲਾਫ ਸਾਨੂੰ ਗਵਰਨਮੈਂਟ ਦੀਆਂ ਇੰਸਟਰਕਸ਼ਨ ਨੂੰ ਫਾਲੋ ਕਰਨਾ ਪੈਣਾ।
ਅੱਛਾ ਕੋ ਆ ਵੀ ਇਧਰੋਂ
ਜੇ ਸਾਨੂੰ ਕਰਨਾ ਪੈਣਾ ਤੇ ਅਸੀਂ ਇਹ ਕਰਾਉਣੀ ਹੈ। ਸਾਡਾ ਵਿਚਾਰ ਨਹੀਂ ਹੈ ਤੁਹਾਨੂੰ ਪਰੇਸ਼ਾਨ ਕਰਨਾ, ਪਰ ਤੁਹਾਡੀ ਡਿਊਟੀ ਬਣਦੀ ਹੈ ਵੀ ਇਹਨੂੰ ਅੰਦਰ ਕਰਨਾ। ਸਾਨੂੰ ਉਹ ਨਾ ਦੱਸੋ ਵੀ ਫਲਾਣੇ ਨੇ ਕਿੰਨੇ ਦਾ ਕਿੰਨੇ
ਇਹਨਾਂ ਦਾ ਪਤਾ ਕੀ ਹਾਲ ਆ? ਇਹਨਾਂ ਨੇ ਦਸ ਮਿੰਟ ਤੁਹਾਡੇ ਨਾਲ ਏਦਾਂ ਚੰਗੀਆਂ ਚੰਗੀਆਂ ਗੱਲਾਂ ਕਰਕੇ ਹਾਲ ਇਹਨਾਂ ਦਾ ਫੇਰ ਉਹੀ ਰਹਿਣਾ ਵਾ। ਤੇ ਜਦ ਤੱਕ ਇਹਨਾਂ ਨੂੰ ਜੇਸੀਬੀ ਲਿਆ ਗਿਆ ਨਾ, ਸਾਰਾ ਸਮਾਨ ਨਾ ਚੁਕਾ ਹੁੰਦਾ।
ਨਹੀਂ ਨਹੀਂ, ਕੋਈ ਨਹੀਂ, ਚਲੋ।
ਕੋਈ ਅਲਾਉ ਨਹੀਂ ਅੰਦਰ।
ਬਿਲਕੁਲ, ਇਹ ਨਾਲਾ ਜੇ, ਮੈਂ ਸਫਾਈ ਕਰਾਉਣੀ ਜੇ ਨਾਲੇ ਦੀ, ਮੈਂ ਤੁਹਾਨੂੰ ਸਪਸ਼ਟ ਕਹਿ ਤਾ ਜੀ। ਇਹਦੇ ਥੱਲੇ ਨਾਲਾ ਜੇ, ਨਾਲੇ ਦੀ ਆਪਾਂ ਸਫਾਈ ਕਰਾਉਣੀ ਜੇ। ਮੈਨੂੰ ਇਹ ਖਾਲੀ ਕਰ ਦਿਓ, ਨਹੀਂ ਕਰੋਗੇ ਤਾਂ ਮੈਂ ਕਰ ਦਊਂ, ਬਸ।
ਅੱਜ ਦਸ।
That's all.
ਸੁਪਰਡੈਂਟ ਸਾਹਿਬ, ਅੱਜ ਦੇ ਜਿਹੜਾ ਤੁਸੀਂ ਚੱਕ ਰਹੇ ਹੋ, ਇਹਦੇ ਸੰਬੰਧ ਵਿੱਚ ਜਨਾਬ ਦਾ ਕੀ ਕਹਿਣਾ?
ਹਾਂਜੀ, ਵੇਖੋ ਜੀ, ਮੈਂ ਹੀ ਲਗਾਤਾਰ ਤੁਹਾਨੂੰ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਲੋਕਾਂ ਨੂੰ ਅਪੀਲ ਕਰ ਚੁੱਕੇ ਹਾਂ ਕਿ ਸਾਨੂੰ ਜਿਹੜਾ ਨਗਰ ਕੌਂਸਲ ਨੂੰ ਪੂਰਾ ਸਹਿਯੋਗ ਦਿਓ, ਪਰ ਕਈਆਂ ਵੱਲੋਂ ਦਿੱਤਾ ਵੀ ਗਿਆ, ਇਹ ਨਹੀਂ ਮੈਂ ਕਹਿ ਸਕਦਾ ਵੀ ਨਹੀਂ, ਕਈਆਂ ਥਾਵਾਂ ਤੇ ਉਹਨਾਂ ਦਾ ਅਸਰ ਵੇਖਣ ਨੂੰ ਮਿਲਿਆ ਹੈ।
ਜੀ।
ਹੁਣ ਮੈਂ ਅੱਜ ਅਸੀਂ ਟ੍ਰੈਫਿਕ ਪੁਲਿਸ ਨੂੰ ਵੀ ਨਾਲ ਲਿਆ। ਕਈ ਥਾਵਾਂ ਦੇ ਉੱਤੇ ਤੇ ਭਾਜੀ ਇਹ ਆ ਵੀ ਟ੍ਰੈਫਿਕ ਨੂੰ ਪ੍ਰਭਾਵਿਤ ਕਰਨ ਲਈ ਇਹਨਾਂ ਨੂੰ ਉਹ ਜਗ੍ਹਾ ਦੇ ਉੱਤੇ ਤੁਸੀਂ ਵੇਖਿਓ, ਉੱਥੇ I think ਕੋਈ ਸਾਡੇ ਟਾਈਮ ਤੋਂ ਪਹਿਲਾਂ, ਅੱਜ ਤੋਂ ਪਹਿਲਾਂ ਕੋਈ ਰੀਸੈਟਲਮੈਂਟ ਦੇ ਵਿੱਚ ਕਿਸੇ ਨੂੰ ਕੈਬਨ ਦਿੱਤਾ ਸੀ ਪ੍ਰਸ਼ਾਸਨ ਨੇ, ਪਰ ਜਿੰਨਾ ਉਹਨੂੰ ਕੈਬਨ ਦਿੱਤਾ ਗਿਆ ਉਹਦੇ ਨਾਲ ਜਗ੍ਹਾ ਉਹਨੇ ਹੋਰ ਇਨਕਰੋਚ ਕਰ ਲਈ।
ਜੀ। ਜੀ।
ਉਹਨੂੰ ਅੱਜ ਬੜੇ ਫੇਰ ਵੀ ਪਿਆਰ ਨਾਲ ਕਿਹਾ ਗਿਆ ਕਿ ਇਹ ਚੀਜ਼ ਜਿਹੜੀ ਕੋਈ ਤੇਰੀ ਮਲਕੀਅਤ ਨਹੀਂ ਆ, ਜਿੱਥੋਂ ਆਵਾਜਾਈ ਲੋਕ ਰਮਾਨ ਨਾਲ ਸੁਖਾਲਾ ਲੰਘ ਸਕਦੇ ਆ, ਉਹਨਾਂ ਜਗ੍ਹਾ ਨੂੰ ਜਿਹੜਾ ਖਾਲੀ ਕਰਤਾ ਜਾਵੇ।
ਜੀ।
ਇਸ ਤੋਂ ਇਲਾਵਾ ਸੜਕ ਦੇ ਉੱਤੇ, ਇਸ ਰੋਡ ਦੇ ਉੱਤੇ ਆਏ ਆ, ਇੱਥੇ ਲੋਕਾਂ ਦੀ ਸਭ ਤੋਂ ਵੱਡੀ ਟੈਂਡੈਂਸੀ ਹੈ ਜੀ, ਪਹਿਲੇ ਅਫਸਰ ਸਾਨੂੰ ਕਹਿ ਗਏ ਆ ਵੀ ਇੱਥੋਂ ਤੱਕ ਆਪਾਂ ਕਰ ਸਕਦੇ ਹਾਂ।
ਨਾਲਾ ਸਾਫ਼ ਕਰਾ ਲਾ।
ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਜਦੋਂ ਬਰਸਾਤੀ ਮੌਸਮ ਹੋਣਾ ਆ ਉਦੋਂ ਇਹ ਪਾਣੀ ਦੀ ਬਲੌਕੇਜ ਹੋਣੀ ਹੈ।
ਹਾਂ
ਇਹ ਨਾਲਾ ਆ, ਇਹ ਨਾਲਾ ਸਰਕਾਰੀ ਹੈ।
ਜੀ ਸਰ,
ਜੇਕਰ ਸਾਡਾ ਮੁਲਾਜ਼ਮ ਦੱਸੋ ਇਹਦੇ ਵਿੱਚ ਥੱਲੇ ਕਿੱਦਾਂ ਵੜੂਗਾ ਜੀ? ਇਹ ਨਾਲਾ ਹੈ ਨਾ ਜੀ, ਇਹਦੀ ਆਪਾਂ ਕਹੀਏ ਵੀ ਇਹਦੀ ਸਫਾਈ ਕਰਾਉਣੀ ਆ, ਜਾਂ ਤਾਂ ਮੈਨੂੰ ਇਹ ਵਿਸ਼ਵਾਸ ਦਿਵਾਉਣ ਵੀ ਅਸੀਂ ਆਪਣੀ ਸਫਾਈ ਨਾਲੇ ਦੀ ਕਰਕੇ ਦੋਵਾਂ ਦਿਨਾਂ 'ਚ ਦਿੰਦੇ ਆ, ਇਹਦੇ ਨਾਲਾ ਰੱਖ ਦੇ ਉਹ ਆ ਯੋਗ। ਇਹ ਮੁਲਾਜ਼ਮ ਨੂੰ ਆਪਾਂ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਥੜਾ ਮਲ ਕੇ ਤੇ ਆਪਾਂ ਕਹਿੰਦੇ ਵੀ ਥੱਲੋਂ ਸਾਡੀ ਸਫਾਈ ਵੀ ਹੋ ਜੇ, ਜੇ ਮਾੜਾ ਜਿਹਾ ਪਾਣੀ ਆ ਤੇ ਫਿਰ ਇਹ ਹੱਥ ਮਾਰਦੇ ਆ ਵੀ ਨਹੀਂ ਜੀ ਮਿਊਨਿਸਪਲ ਕਮੇਟੀ ਕਰਦੀ ਕੁਝ ਨਹੀਂ। ਤੇ ਜੇ ਹੁਣ ਮਿਊਨਿਸਪਲ ਕਮੇਟੀ ਤੁਹਾਡੇ ਨਾਲ ਸਹਿਯੋਗ ਕਰਨ ਨੂੰ ਤਿਆਰ ਆ ਤੇ ਤੁਹਾਡਾ ਫਰਜ਼ ਵੀ ਬਣਦਾ ਸਾਨੂੰ ਸਹਿਯੋਗ ਕਰੋ। ਇਹ ਕਾਰਨ ਕਰਕੇ ਮੋਰ ਵਾ ਸਾਨੂੰ ਚਾਲੀ ਪੰਤਾਲੀ ਪਰਸੈਂਟ ਲੋਕਾਂ ਦਾ ਪੋਜ਼ਿਟਿਵ ਰਿਸਪੌਂਸ ਮਿਲਿਆ। ਜਿਹੜੇ ਚਾਲੀ ਪੰਜਾਹ ਪਰਸੈਂਟ ਰਹਿੰਦੇ ਆ ਉਹਨਾਂ ਲੋਕਾਂ ਦਾ ਹੀ ਅੱਜ ਐਕਟ ਵੀ ਵਾਪਸ ਪਾਲਣਾ ਕਰਾਂਗੇ।
Thank you sir.
ਸਫਾਈ ਕਿੱਦਾਂ ਕਰਾਵਾਂਗੇ? ਮਿਊਨਿਸਪਲ ਕਮੇਟੀ ਦਾ ਮੁਲਾਜ਼ਮ ਤੁਹਾਡੀ ਜਗ੍ਹਾ ਉੱਥੇ ਤੱਕ। ਦੇਖੋ, ਜੇ ਆਪਾਂ ਇੱਕ ਕੰਮ ਇਧਰ ਆਓ, ਬਾਹਰ ਆਓ, ਆਓ ਦੱਸੋ, ਇੱਕ ਆਪਾਂ ਇੱਕ ਬੰਦਾ ਵਾਇਲੇਟ ਕਰਦਾ ਕਾਨੂੰਨ ਦੀ, ਤੂੰ ਤੇ ਬਜਰੰਗ ਬਾਈ ਲਾ ਕੇ ਸੰਗਣਾ ਕੀਤਾ ਹੋਵੇ, ਤੂੰ ਬਾਦਰੇ ਦੇ ਉੱਤੇ ਇਨਕਰੋਚਮੈਂਟ ਕਰ ਲਈ, ਤੈਨੂੰ ਕਿਸੇ ਨੇ ਕੁਝ ਨਹੀਂ ਕਿਹਾ। ਤੂੰ ਥੜਾ ਬਣਾਇਆ, ਤੈਨੂੰ ਕਿਸੇ ਨੇ ਕੁਝ ਨਹੀਂ ਕਿਹਾ। ਪਰ ਹੁਣ ਮੈਂ ਤੈਨੂੰ ਕਹਿੰਦਾ ਵੀ ਇਹਨੂੰ ਨਾਲੇ ਦੀ ਸਫਾਈ ਕਰਨੀ ਆ ਤੇ ਇੱਕ ਕਾਰਨ ਇਹਨੂੰ ਆਪੇ ਖੋਲ ਲਾ ਜਾਂ ਇਹਦੇ ਵਿੱਚ ਜੰਗਲੇ ਲਾ ਲਾ। ਜੇ ਤੂੰ ਜੰਗਲੇ ਨਹੀਂ ਲਾਵੇਂਗਾ ਤਾਂ ਮੈਂ ਜੇਸੀਬੀ ਨਾਲ ਪਟਾ ਕੇ ਨਾਲਾ ਸਾਫ਼ ਕਰਾਂ।
ਨਾਲੇ ਬਾਹਰ ਨਾ ਸਮਾਨ ਲਾਉਣ ਦੀ ਗਲਤੀ ਕਰਨੀ।
ਆਪਣੀ ਮਾਲਕੀ ਤੂੰ ਸਮਝਣ ਡਿਆ ਬੰਦਿਆ।
ਆਟ ਆਟ ਅੱਧੀ ਟੁੱਟੀ ਉੱਪਰ।
ਨਹੀਂ ਨਹੀਂ, ਚਲੋ ਤਾਂ ਖੜੀ ਪਈ ਹੈ।
ਇਹਨੂੰ ਰੱਖਣਾ ਤੇਰੇ ਕੋਲ ਜਗ੍ਹਾ ਹੀ ਨਹੀਂ।
ਯਾਰ ਮੇਰੀ ਗੱਲ ਸੁਣ, ਕਿਆ ਫਾਇਦਾ ਕੀ ਆ ਹੁਣ ਬੋਰਡ ਲਾਉਣ ਦਾ? ਤੈਨੂੰ ਕੋਈ ਫਾਇਦਾ?
ਬੋਰਡ ਲਾਈ ਦੇਗੀ ਜੀ, ਇੱਥੇ ਲੱਗਿਆ
ਇਹ ਲੱਗਾ ਤਾਂ ਹੈ। ਸਾਨੂੰ ਦੇ ਦੇ ਫੇਰ, ਰੱਖ ਲਓ ਅੰਦਰ, ਨਹੀਂ ਲਾਉਂਦਾ ਤਾਂ ਰੱਖ ਲਓ ਅੰਦਰ।
ਰੱਖੋ ਇਹਨੂੰ ਵਿੱਚ,
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ। ਪਹਿਲੇ ਇਹ ਜੀ, ਪਰਮਾਨੈਂਟ ਸੋਲੂਸ਼ਨ ਲੈਣਾ ਹੈ,
ਇਹਨੂੰ ਵਿੱਚ ਰੱਖੋ। ਓਏ
ਹਾਂਜੀ, ਦੱਸੋ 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 ਦੱਸੋ।
ਪਰਮਾਨੈਂਟ ਸੋਲੂਸ਼ਨ ਲੈਣਾ ਜੀ। ਤੁਸੀਂ ਆਓ, ਮੈਂ ਨਾ ਹਰ ਵੇਲੇ ਤੁਹਾਡੇ ਬੰਦੇ ਜਦੋਂ ਵੀ ਆਉਂਦੇ ਆ ਨਾ, ਮੈਂ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਪੈਪਾਂ ਲਵਾਓ। ਕੋਈ ਨਹੀਂ ਲਵਾਉਂਦਾ। ਤੁਸੀਂ ਦਸ ਮਿੰਟ 'ਚ ਜਾਣਾ, ਉਹ ਬੰਦਾ ਬਾਹਰ ਫੈਂਚ ਲਾਉਂਦਾ ਅੱਧੇ ਰੋਡ ਤੇ ਪਹੁੰਚ ਜਾਂਦਾ, ਰੋਡ ਤੇ ਟ੍ਰੈਫਿਕ ਖੜਦੀ ਇੱਥੇ, ਲੋਕਾਂ ਨੇ ਗਾਹਕ ਨੇ ਆਉਣਾ, ਮੋਟਰਸਾਈਕਲ ਕੱਢਣਾ ਔਖਾ ਕੀਤਾ ਪਿਆ ਵਾ।
ਚੱਲ ਵੀਰੇ ਬੋਰਡ ਦਾ
ਤੁਸੀਂ ਦਸ ਮਿੰਟ ਲਈ ਆ ਕੇ ਨਿਕਲ ਜਾਂਦੇ ਆ। ਆਹ ਸਾਡਾ ਕੁਛ ਬਾਹਰ ਨਹੀਂ ਲੱਗਿਆ, ਇੱਕ ਬੋਰਡ ਲਾਇਆ ਹੁੰਦਾ ਜੀ ਤੇ ਬੈਂਚ ਕਿਹੜਾ ਜੀ?
ਆ ਲੱਗਿਆ ਦਾ ਪਿਆ। ਆ ਕੀ ਆ?
ਸਾਰਾ ਸੀਜ਼ਨਲ ਕੰਮ ਲਾ ਦਿੰਦੇ ਇਹਨੂੰ ਕਿ ਪਰਮਾਨੈਂਟ ਥੋੜੀ ਸਾਡਾ ਜੀ, ਇਹ ਸਾਡਾ ਪਰਮਾਨੈਂਟ ਥੋੜੀ ਹੈ ਜੀ।
ਹਾਂ, ਆ ਪੈਪ ਲਾਓ ਬਈ, ਆ ਲਾਓ ਪੈਪ,
ਸਮਝੇ? ਮੈਂ ਚੱਕਣ ਨੂੰ ਕਰੂੰਗਾ, ਕੋਈ ਦਿੱਕਤ ਨਹੀਂ ਹੈਗਾ ਸਰ।
ਪੈਪ ਲਾਓ ਤੇ ਆ ਵੀ ਲਾ ਦੂੰ।
ਨਹੀਂ ਨਹੀਂ, ਹੁਣ ਤੁਸੀਂ ਤੁਸੀਂ ਕਰਨਾ ਕਿਉਂਕਿ ਪਤਾ ਕੀ ਗੱਲ ਹੋਈ ਹੈ ਜੀ, ਪਿਛਲੀ ਵਾਰ ਆਇਆ ਨਾ, ਮੈਂ ਇਹਨਾਂ ਨੂੰ ਕਿਹਾ ਵਾ ਕਿ ਸਰ ਆਹ ਲਵਾਓ, ਇਹ ਮੈਨੂੰ ਟੁੱਟ ਕੇ ਪੈ ਗਏ ਉਲਟੇ ਜੀ।
ਨਹੀਂ ਨਹੀਂ, ਚੱਲ ਵਧੀਆ ਤੂੰ ਸਲਾਹ ਦਿੱਤੀ ਆ, ਅਸੀਂ ਇਹ ਨਹੀਂ ਕਹਿੰਦੇ। ਮੇਰੀ ਗੱਲ ਸੁਣ,
ਨਹੀਂ ਬਾਤ ਸਰ, ਮੇਰੇ ਇਕੱਲੇ ਦਾ ਤੁਸੀਂ ਦੇਖੋ ਸਹੀ ਜਾ ਕੇ। ਸ਼ਿਕਾਇਤ ਦੀ ਗੱਲ ਨਹੀਂ ਸਰ, ਤੁਸੀਂ ਪਰਮਾਨੈਂਟ ਸੋਲੂਸ਼ਨ ਕਰੋ ਨਾ ਇਹਦਾ, ਅਸੀਂ ਤੁਹਾਡੇ ਨਾਲ ਆ। ਇੱਕ ਚੀਜ਼ ਮੇਰੀ ਕਦੀ ਵੀ ਆ ਕੇ ਦੇਖ ਲਓ, ਬਾਹਰ ਹੁੰਦੀ ਕਦੀ ਵੀ ਸਰ ਜੀ।
ਇੱਕ ਮਿੰਟ, ਇੱਧਰ ਵੇ, ਇੱਧਰ ਆਓ।
ਉਹ ਮੇਰੀ ਗੱਲ ਸੁਣ,
ਹਾਂਜੀ
ਆਪਾਂ ਕੁਐਸਚਨ ਕਰਨ ਦੇ ਹੱਕਦਾਰ ਆ, ਲੋਕਤੰਤਰ ਆ, ਤੁਸੀਂ ਕਹਿ ਸਕਦੇ ਹੋ।
ਬਿਲਕੁਲ ਬਿਲਕੁਲ,
ਪਰ ਇੱਧਰ ਆ, ਇਹ ਪਿੱਛੇ ਇੱਧਰ ਆ, ਪਿੱਛੇ ਵੇਖ, ਇਹ ਨਾਲਾ,
ਹਾਂਜੀ ਹਾਂਜੀ ਠੀਕ ਹੈ
ਇਸ ਨਾਲੀ ਨੂੰ ਜੇ ਮੈਂ ਤੈਨੂੰ ਕਹਾਂ ਐ ਜੇ ਮੈਂ ਵੀ ਯਾਰ ਇਹਨੂੰ ਸਫਾਈ ਦੇ ਵੇਖ ਕਿੱਦਾਂ ਕਰਾਏਗਾ, ਨਾ ਤੂੰ ਜੰਗਲਾ ਰੱਖ।
ਸਰ। ਨਾਲ ਹੀ
ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨ ਲਈ ਯਾਰ, ਸਾਰੀਆਂ ਗੱਲਾਂ ਮੰਨ ਲਈਆਂ ਤੇਰੀਆਂ।
ਤੁਸੀਂ ਦੱਸੋ ਕੋਈ ਸੋਲੂਸ਼ਨ ਕੱਢਦੇ, ਗੱਲ ਕਰੋ, ਅਸੀਂ ਨਾਲ ਤੁਹਾਡੇ ਆ।
ਨਹੀਂ ਸਲੂ ਸਲੂਸ਼ਨ ਵੇਖੋ ਨਾ ਤੇ ਆਪਾਂ ਇੱਥੇ ਜੰਗਲਾ ਰੱਖਿਆ।
ਤੁਸੀਂ ਤੁਸੀਂ ਮੇਰੀ ਗੱਲ ਤੁਸੀਂ ਕਹੋ ਜੰਗਲਾ ਨਹੀਂ, ਮੇਰੀ ਗੱਲ
ਨਹੀਂ, ਮੇਰੀ ਮੇਰੀ ਗੱਲ
ਉਹ ਹੁਣ ਸੁਣ ਤਾਂ ਲੈ, ਗੱਲ ਤਾਂ ਸੁਣ ਲੈ।
ਦੇਖੋ, ਸਾਰੀਆਂ ਸਾਰੀਆਂ ਉਂਗਲਾਂ ਇੱਕ ਨਹੀਂ ਰੱਖੋ ਤੁਸੀਂ, ਠੀਕ ਹੈ ਨਾ?
ਨਾ ਆਪਾਂ ਕਿਸੇ ਦੀ ਗੱਲ ਇਹ ਕਾਰਨ ਨਹੀਂ, ਮੈਂ ਸ਼ੁਰੂ ਤੋਂ ਇਹੋ ਗੱਲ ਕਹਿਣ ਡਿਆ, ਮੇਰਾ ਮਕਸਦ ਤੁਹਾਡੇ ਇਹਨਾਂ ਨੂੰ ਕਰਨਾ ਨਹੀਂ, ਮੇਰਾ ਮਕਸਦ ਤੁਹਾਨੂੰ ਨਾਲਾ ਸ਼ੁਰੂ ਕਰਾਉਣਾ।
ਤੁਸੀਂ ਸ਼ੁਰੂ ਤੋਂ ਕਰ ਲਓ, ਹੋ ਜਾਏਗਾ ਜੀ। ਤੁਸੀਂ ਕਰਵਾਓ ਸਰ, ਅਸੀਂ ਨਾਲ ਆ ਤੁਹਾਡੇ, ਹੀ ਕਹਿੰਦੇ ਨਹੀਂ ਜੀ ਨਹੀਂ ਨਾਲ ਆ ਤੁਹਾਡੇ। ਪਰ ਗੱਲ ਪਤਾ ਕਿਆ ਗੱਲ, ਇੱਕ ਆ ਤੁਸੀਂ ਦੇਖੋ, ਤੁਸੀਂ ਅਫੀਸ਼ੀਅਲ ਗਵਰਨਮੈਂਟ ਅਫੀਸ਼ੀਅਲ ਆ ਨਾ, ਤੁਸੀਂ ਆਓ ਇੱਥੇ, ਅਸੀਂ ਕਹਿੰਦੇ ਨਹੀਂ।
ਇਹ ਕਾਰਨ ਕਰਕੇ ਹਾਂ
ਸਾਡਾ ਸਿਰਫ ਇੱਕ ਬੋਰਡ ਲੱਗਦਾ, ਮੈਂ ਦੱਸਦਾ ਭਾਜੀ, ਇੱਕ ਮਿੰਟ ਗੱਲ ਸੁਣੋ ਸਰ, ਇਦਾਂ ਹੀ ਹੁੰਦਾ ਇਹਨਾਂ ਨਾਲ, ਇਹ ਇਹ ਹਮੇਸ਼ਾ ਇਦਾਂ ਕਰਦੇ ਆ, ਠੀਕ ਹੈ ਜੀ।
ਉਹ ਜਾ ਤੇਰੇ ਕਹਿਣ ਨਾਲ ਗੱਲੇ ਨਾਲ ਕੀ ਕਰਾਂਗੇ ਦੱਸ ਹੈਂ? ਅਸੀਂ ਕੰਮ ਕਰਦੇ ਤੁਸੀਂ ਹਮੇਸ਼ਾ ਕਿਆ ਕਰਦੇ ਅਸੀਂ ਤੈਨੂੰ?
ਦੇਖੋ ਗਵਰਨਮੈਂਟ ਅਫੀਸ਼ੀਅਲ ਆ, ਇਸ ਬੰਦੇ ਨੇ ਇਸ ਬੰਦੇ ਨੇ ਇੱਕ ਮਿੰਟ ਜੀ, ਇੱਕ ਮਿੰਟ, ਇਸ ਬੰਦੇ ਨੇ ਮੈਨੂੰ ਥਾਣੇ ਲੈ ਕੇ ਗਿਆ।
ਨਾ ਤੂੰ ਮੇਰੇ ਤਾਏ ਦਾ ਪੁੱਤ, ਨਾ ਮੇਰੇ ਉਹ ਤਾਏ ਦਾ ਪੁੱਤ, ਗੱਲਾਂ ਕਰਦਾ ਤੁਸੀਂ।
ਇਹ ਇਹ ਵਾਲਾ ਇਹਦਾ ਕਾਰਨ ਮੈਂ ਝਾੜੂ ਮਾਰਦਾ ਮਿੱਟੀ ਪਈ, ਇਹਨੇ ਜਾ ਕੇ ਲਿਖਾਇਆ ਕਿ ਮੇਰਾ ਬੋਰਡ ਲੱਗਦਾ ਬਾਹਰ ਇੱਥੇ, ਉੱਤੇ ਬਗੈਰਾ ਥਾਣੇ 'ਚ ਲਿਖਿਆ ਕਿ ਇਹਦੀਆਂ ਪੈਪਾਂ ਲਾਏਗਾ, ਮੈਂ ਬੋਰਡ ਚੱਕੂ।
ਕੌਣ ਕਾਰਨ?
ਮੈਂ ਕਿਹਾ ਮੈਂ ਚੱਕ ਦੇਣਾ ਜੀ, ਠੀਕ ਆ ਜੀ, ਮੇਰਾ ਬੋਰਡ ਸਿੰਗਲ ਕਰਦਾ,
ਚਲੋ ਤੁਹਾਡਾ ਮਸਲਾ ਤੁਸੀਂ ਤੁਹਾਡਾ
ਤੇਰਾ ਬੋਰਡ
ਠੀਕ ਹੈ। ਨਹੀਂ
ਮਸਲਾ ਤੁਸੀਂ
ਕਿਹੜੀਆਂ
ਨਹੀਂ ਨਹੀਂ ਸਮਝੇ ਗੱਲ ਨੂੰ,
ਤੁਹਾਡਾ ਇਹਨਾਂ ਦਾ ਦੋਨਾਂ ਦਾ ਨਾਮ ਲਿਖ ਲਾ, ਮੈਂ ਆਪੇ ਮਸਲਾ ਹੱਲ ਹੋ ਜੂਗਾ ਇਹਨਾਂ ਦਾ।
ਆਹ
ਕਰਾ ਦਿੰਦੇ ਕਰਾ ਦਿੰਦੇ
ਹਾਂਜੀ ਤੁਸੀਂ ਕਰਵਾਓ, ਅਸੀਂ ਕਰਦੇ ਆ। ਮੈਂ ਤਾਂ ਕਦੀ ਅਸੀਂ ਤਾਂ ਨਾਲ ਹੀ ਆ,
ਓ ਯਾਰ, ਇੱਕ ਮਿੰਟ, ਇੱਕ ਮਿੰਟ।
ਇਹਨਾਂ ਦਾ ਨਾਮ ਲਿਖ ਲੈ।
ਸਾਰਿਆਂ ਦੇ ਨਾਲ ਆ ਅਸੀਂ।
ਹਲੋ, ਉਹ ਆ ਲਾਓ ਪੈਪ, ਲਾਓ ਲਾਓ
ਕਹਿੰਦੇ ਸਰ ਤੁਸੀਂ ਸਾਹਮਣੇ ਆ ਕੇ ਦੇਖੋ, ਕਿਸੇ ਦਿਨ ਉੱਤੇ ਗੇੜਾ ਮਾਰ ਕੇ ਦੇਖੋ ਇੱਥੇ ਜੀ। ਐਨਾ ਐਨਾ ਉਹਨਾਂ ਨੇ ਰੋਡ ਉਹਦੇ ਥੜੀ ਆ, ਉਸ ਤੋਂ ਬਾਅਦ ਬੈਂਚ ਲੱਗਦੇ ਜੀ
ਤੁਹਾਡੀਆਂ ਦੋਵਾਂ
ਉਹ ਤੈਂ ਉਂਗਲਾਂ ਪਹਿਲਾਂ ਆਪਣਾ ਚੱਕ ਜਾ ਤੂੰ ਪਹਿਲਾਂ ਦੇਖ ਪਹਿਲਾਂ ਚੱਕ
ਅੱਗੇ ਬੈਗਾਂ ਵਾਲੇ ਦੇ। ਮੈਂ ਤਾਂ ਚੱਕੇ ਦੇਣਾ, ਤੁਸੀਂ ਮੇਰੇ ਮੇਰੇ ਤੇ ਗੱਲ ਹੀ ਦਿੱਤੇ ਦੇਖ ਆ ਹੈ ਜੀ ਇਹਨਾਂ ਦਾ, ਜੇ ਮੈਂ ਮੈਂ ਕੰਪਲੇਂਟ ਕੀਤੀ ਆ ਤਾਂ ਦਿੱਤੇ ਹੋਣਾ ਮੇਰੇ ਤੇ।
ਚੱਕ ਤੂੰ ਚੱਕ ਚੱਕ ਕੰਪਲੀਟ ਕਾਦੀ ਕੀਤੀ ਤੈਂ?
ਲੈ
ਫੇਰ ਅਸੀਂ ਕੱਲੇ ਦਾ ਚੱਕਣ, ਸਾਰੇ ਚੱਕਦੇ ਅੱਬ ਦੇ ਲੱਭ ਨਹੀਂ।
ਚੱਕੋ ਚੱਕੋ ਜੀ ਚੱਕੋ, ਲਓ, ਅਸੀਂ ਕਹਿੰਦੇ ਨਹੀਂ ਚੱਕ ਦੇਣੇ, ਸਾਨੂੰ ਇਹ ਉੱਪਰ ਚਾੜ ਦੇਣਾ।
ਓ ਛੋਲੇ ਤੁਸੀਂ ਲਾਓ
ਲਾ ਲਾ ਯਾਰ ਪੈਪ ਲਾ ਲਾ,
ਛੇ ਮਹੀਨੇ ਪਹਿਲਾਂ ਵੀ ਸਾਡਾ ਉੱਪਰ ਰਿਹਾ ਇਹ।
ਦੇਖੋ ਦੇਖੋ ਪੈਪ
ਹੈ
ਤੁਹਾਡਾ
ਆ ਵੀ ਪੱਕਾ ਜਿਹੜਾ ਲਾਇਆ ਉਹ ਵੀ ਲਾਓ।
ਲੜਾਈਆਂ ਤੁਹਾਡੀਆਂ ਆਪਸ ਵਿੱਚ ਆ।
ਲੱਗੀ ਹੋਈ ਹੈ ਤਾਂ
ਇਹ ਜਾਲੀ ਹੈ, ਇਹ ਜਾਲੀ ਹੈ ਤੁਹਾਡੀ। ਭਾਜੀ ਇਧਰੋਂ ਇਧਰੋਂ।
ਨਹੀਂ ਸਾਫ ਹੋ ਜੂਗਾ ਸਰ ਜੀ, ਲੱਥ ਜੂਗੀ, ਲੱਥ ਜੂਗੀ, ਤੁਸੀਂ ਕਰੋ, ਮੈਂ ਕਰਾ ਦੂੰਗਾ।
ਨਹੀਂ ਨਹੀਂ, ਇਧਰ ਆਓ, ਇਧਰੋਂ। ਨਹੀਂ ਨਹੀਂ, ਹੁਣ ਕਰਕੇ ਜਾਵਾਂਗੇ ਆਪਾਂ, ਕਹਾਂ ਜਾਣਾ ਹੀ ਨਹੀਂ। ਤੁਸੀਂ ਆ ਲਾਓ, ਤੁਸੀਂ ਆ ਲਓ।
ਲਾ ਲੈਂਦੇ ਜੀ, ਗੱਲੇ ਕੋਈ ਨਹੀਂ, ਕਰਵਾਓ।
ਚਲੋ ਚੁੱਕੋ ਭਾਈ।
ਚਲੋ ਚੱਕ ਲਓ, ਚੱਕੋ ਚੱਕੋ।
ਨਹੀਂ ਨਹੀਂ ਚੁੱਕਦੇ ਤੁਸੀਂ, ਮਿਊਨਿਸਪਲ ਕਮੇਟੀ ਵਾਲੇ ਦੋਵੇਂ ਚੁੱਕ ਕੇ ਪਾ ਲਓ ਇਹਨੂੰ, ਪੰਜ ਮਿੰਟ ਦੇ ਦੂ।
ਚੱਕੋ ਜਾਣੇ
ਚਲੋ ਚੁੱਕ ਲਓ।
ਆ ਚੱਕੋ ਆਪਣੇ
ਚੱਕੋ ਭਾਜੀ
ਆ ਮੁੜ ਕੇ ਆਏ ਨੇ ਪੰਜ ਮਿੰਟ ਦੇ ਸਮਾਨ ਸਮੂਨ ਚੱਕਣ ਤੋਂ।
ਅੱਧਾ ਘੰਟਾ ਲਾਓ। ਉਹ ਪਤਾ ਪੱਕੇ ਕੱਸੇ ਹੋਏ ਆ ਸਰ, ਉਹ ਦੇਖੋ, ਉਹ ਪੱਕੇ ਕੱਸੇ ਆ, ਨਹਾ ਲਓ। ਅੱਜ ਦਾ ਟਾਈਮ ਆ ਤੁਹਾਡੇ ਕੋਲ, ਚੱਕ ਕੇ ਅੰਦਰ ਰੱਖ ਲਓ। ਅੱਜ ਦਾ ਟਾਈਮ ਆ ਤੁਹਾਡੇ ਕੋਲ, ਨਹਾ ਲਓ ਇਹਨਾਂ ਨੂੰ। ਆ ਤੂੰ ਵੀ ਲਹਾ ਆਪਣੀ ਜਾਲੀ, ਆ ਜਾਲੀ ਲਹਾ ਲਾ।
ਚੱਕ ਦੇਣੇ ਸਰ, ਗੱਲੇ ਕੋਈ ਨਹੀਂ ਹੈਗੀ, ਕਰਾਓ ਤੁਸੀਂ ਯਾਰ, ਲਵਾ ਦਿੰਦੇ ਆ ਜੀ।
ਓਏ ਆ ਤਰਪਾਲਾਂ ਲਾ ਓਏ, ਉੱਪਰ ਚੜ ਕੇ ਨਾ ਤਰਪਾਲਾਂ ਸਾਰੀ ਥੱਲੇ ਸੁੱਟ ਦੇ। ਟਰੈਲੀ ਦੇ ਉੱਪਰ ਚੱਕ ਲਓ।
ਚਲੋ ਓਏ
ਚਲੋ ਓਏ ਕੱਕੇ ਇੱਧਰ ਆਓ। ਸਭ ਤੁਹਾਨੂੰ ਦੁਨੀਆ ਇੱਥੇ ਰੋਜ਼ ਹੀ ਦੋ ਬੰਦੇ ਕੀ ਥੱਲੇ ਕੀ ਲੈ ਗਿਆ ਤੁਹਾਡੇ ਤੋਂ? ਉਹਨੇ ਥੱਲੇ ਰੱਖੇ ਨਾ ਸਿਲੰਡਰ ਦੇਤਾ ਹੀ ਉਹਨੂੰ,
ਸਿਲੰਡਰ
ਸਿਲੰਡਰ ਦੇਤਾ ਹੀ। ਕਿੰਨੇ ਪੈਸੇ ਲਏ? ਸੌ ਰੁਪਏ ਦੀ ਪੱਟੀ। ਇਹਦਾ ਸਮਾਨ ਚੁੱਕੋ ਫਿਰ।
ਕੋਈ ਨਹੀਂ ਭਾਜੀ, ਕਰ ਲੈਂਦੇ ਆ ਸਮਾਨ ਦਾ ਨਹੀਂ।
ਭਾਜੀ ਹਰ ਵਾਰ ਤੁਸੀਂ ਇਹੀ ਕਹਿ ਦਿੰਦੇ ਹੋ ਯਾਰ, ਦੱਸ।
ਇਹ ਥੋੜੀ ਗੱਲ ਆ ਤੁਹਾਡੀ ਯਾਰ। ਤੁਸੀਂ ਕਿਸੇ ਲੈਵਲ ਤੱਕ ਰਹੋ, ਕਿਸੇ ਲੈਵਲ ਤੱਕ ਰਹੋ।
ਲੈਵਲ
ਅਸੀਂ ਲੋਕਾਂ ਨੂੰ ਜਵਾਬ ਦੇ, ਅਸੀਂ ਲੋਕਾਂ ਨੂੰ ਜਵਾਬ ਦੇ। ਉਹ ਉੱਥੋਂ ਲੈ ਕੇ ਤੇ ਇੱਥੋਂ ਤੱਕ ਲੋਕ ਸਾਰੇ ਬੋਲਣ ਦੇ। ਜੋ ਤੁਸੀਂ ਇੱਕ ਪੋਲੀਟੀਕਲ ਪਰਸਨੈਲਿਟੀ ਦੀ ਬੇਇੱਜ਼ਤੀ
ਸਰ,
ਰੇਹੜੀਆਂ
ਕਰਾਓ
ਲੋ- ਲੋਕਾਂ ਦੇ ਬੋਲਣ ਦੇ ਜਾਓਗੇ, ਲੋਕ ਸਾਡੇ ਨਾਲੋਂ ਜ਼ਿਆਦਾ ਬਾਹਰ ਆ, ਵੀਹ ਵੀਹ ਫੁੱਟ
ਰੇਹੜੀਆਂ ਤਾਂ ਰੋਡ ਤੇ ਲੱਗੀਆਂ, ਸਾਰਿਆਂ ਨੂੰ ਤੁਸੀਂ ਕਹਿ ਦਿੰਦੇ
ਉਹ ਯਾਰ, ਇਹ ਦੱਸ ਦੇ ਨਾ, ਇੱਧਰ ਆਓ।
ਬਾਹਰ ਆਉਂਦੇ ਆ ਲੋਕ, ਵੀਹ ਵੀਹ ਫੁੱਟ ਬਾਹਰ।
ਜੇ ਕੋਈ ਤੁਹਾਨੂੰ ਇੰਨੀ ਗੱਲ ਕਹਿ ਦਵੇ ਵੀ ਆਹ ਵੇਖੋ, ਨਹੀਂ ਨਹੀਂ, ਇਹ ਵੇਖੋ ਨਾ ਤੁਹਾਡੇ ਸਾਹਮਣੇ ਕਿੰਨੀ ਕੁ ਦੁਨੀਆ ਵੇਖੋ ਤੁਹਾਡੇ ਸਾਹਮਣੇ।
ਸਰ, ਕਿਹੜਾ ਨਹੀਂ ਆਂਦਾ? ਕਿਹੜਾ ਲੋਕ ਕਹਿੰਦਾ ਵਾ, ਮੈਨੂੰ ਦੱਸੋ ਸਹੀ। ਨਹੀਂ, ਜਿਹੜੇ ਸਾਰੇ ਕਹਿੰਦੇ ਆ, ਸਾਰੇ ਵੀਹ ਵੀਹ ਫੁੱਟ ਬਾਹਰ ਆਉਂਦੇ ਸਰ, ਵੀਹ ਵੀਹ ਫੁੱਟ ਪਲੱਸ
ਅਸੀਂ ਵੀ
ਭਾਜੀ, ਉਹ ਕਿਹੜਾ ਵੀਹ ਫੁੱਟ, ਉਹ ਕਿਹੜਾ ਵੀਹ ਫੁੱਟ?
ਗੱਡੀ ਲਵਾ ਦਿੰਦੇ ਆ ਨਾ, ਅਸੀਂ ਗੱਡੀ ਲੱਗਣ ਦੇਈਦਾ।
ਸਾਰੇ ਵੀ ਵੀ ਫੁੱਟ ਬਾਹਰ
ਸਾਰੇ ਆਂਦੇ ਸਰ, ਕਿਹੜਾ ਨਹੀਂ
ਇਹ
ਆਉਂਦੇ ਨੇ
ਆਂਦਾ?
ਵੇਖੋ ਨਾ
ਉੱਥੇ। ਅਸੀਂ ਤਾਂ ਚਲੋ ਚਾਰ ਫੁੱਟ ਹੀ ਰਹਿੰਦੇ ਆ, ਆ ਚਾਲੀ ਫੁੱਟ ਹੀ ਆ, ਚਾਰ ਫੁੱਟ
ਕਿੱਥੇ ਕਰ ਇਹ
ਚਾਰ ਫੁੱਟੀ ਰੇੜੀ ਆ ਸਰ।
ਡੇਢ ਸਾਡੇ ਫੁੱਟ ਰੇਹੜੀ ਆ ਸਾਡੇ ਤਾਂ ਕੋਈ ਨਹੀਂ ਰਹਿਣਾ।
ਮਤਲਬ ਤੁਹਾਡਾ ਕਹਿਣ ਦਾ ਮਕਸਦ ਆ ਵੀ ਆਪਾਂ ਇਹਨੂੰ ਹਟਾਉਣਾ ਨਹੀਂ ਚਾਹੁੰਦੇ।
ਨਹੀਂ ਹਟਾਵਾਂਗੇ, ਤੁਸੀਂ ਕਰੋਗੇ ਸਾਰਿਆਂ ਨਾਲ ਕੋਆਪਰੇਟ ਹੈ ਸਰ।
ਨਹੀਂ ਨਹੀਂ, ਪੰਤਾਲੀ ਸਾਲ ਹੋ ਗਏ, ਪੰਜਾਹ ਸਾਲ ਹੋ ਗਏ ਕੰਮ ਕਰਦੇ ਹੁਣ।
ਕਰਦਾ ਮੈਂ ਫੋਨ।
ਕਹਿਣਾ ਨਾਂ ਤੇ ਫਾਦਰ ਨੇਮ ਲਿਖੋ, ਲਿਖਾਓ, ਤੁਹਾਨੂੰ ਕਹਿਣਾ ਹੀ ਆਪੇ ਕਰ ਲਾਂਗੇ। ਕੀ ਨਾਮ? ਛੱਡੋ ਭਾਜੀ, ਇਹ ਮੈਂ ਰਿਪੋਰਟ ਬਣਾ ਕੇ ਭੇਜਣਾ
ਨਹੀਂ, ਦੇਖੋ
ਭਾਜੀ, ਕੀ ਹੈ ਜੀ ਰੇੜੀ ਦਾ ਨਾਮ?
ਅੱਜ, ਐਫ I R launch ਕਰਾ ਪਹਿਲੇ ਲਿਖੋ ਨਾਮ। ਨਹੀਂ ਨਹੀਂ, ਰਹਿਣ ਦੋ, ਰਹਿਣ ਦੋ, ਤੁਹਾਨੂੰ ਅਸੀਂ ਕਹਿਣਾ ਹੀ।
ਦੇਖ ਗੱਲ
ਲਿਖਾਓ ਨਾਂ, ਲਿਖਾਓ
ਚਲੋ ਆ ਜਾਓ।
ਨਹੀਂ, ਮੈਂ ਮੈਂ ਨਹੀਂ
ਨਾਂ ਲਿਖਾਓ ਭਾਜੀ, ਅਸੀਂ ਕਰਨਾ ਹੀ ਨਹੀਂ।
ਖਵਾਇਆ ਜੀ ਫਾਸਟ।
ਅੱਜ
ਇਹ ਥੋੜਾ ਵੀ ਤੁਹਾਡੇ ਵਾਸਤੇ ਹੀ ਰੋਜ਼ ਇਹੋ ਕੰਮ ਕਰਨਾ।
ਮਹਾਰਾਜ ਦੇਖੋ, ਰੋਡ ਤੇ ਸਾਰੇ ਰੇਹੜੀਆਂ ਲੱਗੀਆਂ, ਕੱਲੇ ਦੀ ਨਹੀਂ ਲੱਗੀ।
ਸਰ, ਮੇਰੀ ਗੱਲ
ਉਹ ਉਹ ਦੇਖੋ ਕਿ ਮੈਂ ਨਹੀਂ ਨਹੀਂ, ਸਾਰੇ ਸਾਰਿਆਂ ਦੇ ਹੁੰਦੇ।
ਆ ਭਾਜੀ, ਓਏ ਉੱਥੋਂ ਟਾਈਪ ਵਾਲੇ ਨੂੰ ਮਾਰ ਵਾਜ, ਟਾਈਪ ਵਾਲੇ ਨੂੰ ਬੁਲਾਓ।
ਦੇਖੋ,
ਆਪਣਾ ਦੇਖ ਕੀ
ਨਹੀਂ ਸਰ, ਕਹਿ ਰਹੇ ਨਾ, ਬਾਕੀ ਕਹਿ ਰਹੇ ਆ ਸਾਰੇ, ਤਾਂ ਹੀ ਅਸੀਂ ਕਹਿ ਰਹੇ ਆ,
ਜੋ ਬਾਕੀ ਵੀ ਸਾਰੇ ਕਹਿ ਰਹੇ ਉਹਨਾਂ ਨੂੰ ਵੀ
ਤੁਸੀਂ ਬੋਲੋ,
ਅਸੀਂ ਤੇ
ਕਹਿੰਦੇ ਵੀ ਵੀ ਵੀ
ਕੋਈ ਨਾ ਅਸੀਂ ਕਹਿਣਾ ਹੀ ਨਹੀਂ
ਓ ਯਾਰ
ਫੁੱਟ ਦੀ ਵੀ।
ਅਸੀਂ ਤੁਹਾਨੂੰ ਕਹਿਣਾ ਹੀ ਨਹੀਂ।
ਤੁਸੀਂ ਕਹਿ ਰਹੇ ਆ, ਅਸੀਂ ਉਹੀ ਕਹਿ ਰਹੇ ਆ।
ਨਹੀਂ ਨਹੀਂ, ਤੁਸੀਂ ਕਹਿ ਦਿੱਤਾ।
ਹਟਣਾ ਹੀ ਨਹੀਂ ਗਾ ਪਿੱਛੇ।
ਦੇਖੋ, ਅਸੀਂ ਹੋਰ ਪਿੱਛੇ ਕਰ ਲੈਨੇ, ਹੋਰ ਤੁਹਾਡੇ ਕੋਲ ਹੋ ਆ ਹੋ ਹੋ ਨਹੀਂ ਨਹੀਂ ਜੀ
ਤੁਹਾਨੂੰ ਅਸੀਂ ਕਹਿ ਕਹਿ ਕੇ ਹਟ ਗਏ ਆ। ਕਦੋਂ ਆਪਾਂ ਵੀਹ ਵਾਰੀ ਕਹਿੰਦੇ ਆਪਾਂ ਸਾਰੀ ਰੋਡ ਦੇ ਵਿੱਚ ਜਿੱਦ ਫੜ ਕੇ ਬਹਿ ਗਏ ਆ। ਆਪਾਂ ਚਾਹੁੰਦੇ ਵੀ ਸਾਡੀ ਉਹ ਬੜੀ ਆ, ਬਹੁਤ ਜ਼ਿਆਦਾ ਤੇ ਤੁਹਾਡੀ ਸ਼ੋਭਾ ਬਣ ਜਾਂਦੀ ਹੈ।
ਉਹ ਯਾਰ, ਐਂ ਤਾਂ ਗੱਲ ਕਰੀ ਨਹੀਂ ਅਸੀਂ, ਇਹ ਤਾਂ ਗੱਲ ਕੀਤੀ
ਮਹਾਰਾਜ, ਅਸੀਂ ਤਾਂ ਹੱਥ ਜੋੜ ਕੇ ਬੇਨਤੀ
ਇਹਨੂੰ ਚੁੱਕ ਕੇ
ਨਹੀਂ,
ਕਰਦੇ ਪਰ
ਅੰਦਰ ਕਰੋ ਫਿਰ, ਕਰੋ ਇਹਨੂੰ ਅੰਦਰ।
ਇਹ ਤਾਂ ਸਰ ਗੱਲ ਨਹੀਂ ਕੀਤੀ।
ਦੋ ਹੀ ਗੱਲਾਂ, ਜਾਂ ਇਹਨੂੰ ਅੰਦਰ ਕਰੋ ਜਾਂ ਕਾਰਵਾਈ ਬਾਕੀ ਮੈਂ ਬਾਅਦ ਚ ਕਰ ਲਈ। ਚੁੱਕੋ ਇਹਨੂੰ ਅੰਦਰ।
ਕੋਈ ਨਹੀਂ, ਕਰ
ਦੋ ਕੰਮ ਹੋਣੇ ਜੇ,
ਆ ਪਿੱਛੇ ਨੂੰ ਪਿੱਛੇ ਨੂੰ ਕਰ ਲੈਨੇ
ਲੈਂਦੇ।
ਦੋ ਕੰਮ ਹੋਣੇ ਜੇ, ਜਾਂ ਇਹਨੂੰ ਹੁਣ ਚੁੱਕਣਾ ਪੈਣਾ ਜੇ ਤੇ ਜਾਂ ਮੈਂ ਉਧਰ ਕਾਰਵਾਈ ਕਰਨੀ। ਬਸ ਦੋ ਗੱਲਾਂ।
ਇਹਦਾ ਸਰ ਤੁਸੀਂ ਨਜਾਇਜ਼ ਨਾ ਕਰ ਰਹੇ ਨਾ ਤੁਸੀਂ, ਆਪਾਂ ਚਾਲੀ ਸਾਲ ਹੋ ਗਏ ਸਰ, ਨਜਾਇਜ਼ ਹੀ ਆ।
ਯਾਰ, ਇਹ ਨਜਾਇਜ਼ ਆ? ਤੁਹਾਨੂੰ ਚੁੱਕ ਕੇ ਕਹੇ ਤੇ ਅੰਦਰ ਕਰ ਨਜਾਇਜ਼
ਉਹ ਪਹਿਲੇ ਬੈਠੀ ਜਾਂਦੇ ਯਾਰ।
ਕੱਲ ਹੀ ਮਿਲਦੀ ਜਾਂਦਾ।
ਸਾਰਿਆਂ ਦੀ ਰੋਡ ਤੇ ਰੇਹੜੀਆਂ ਲੱਗੀਆਂ, ਉਹਨਾਂ ਦੇ ਲਾਇਸੈਂਸ ਮੇਰੇ ਬਣੇ ਹੋਏ ਜਨਾਬ। ਇਹ ਕੋਈ ਗੱਲ ਤਾਂ ਨਹੀਂ ਹੈਗੀ ਇੱਕ ਬੰਦੇ ਨਾਲ ਧੱਕਾ ਕੀਤਾ ਜਾਵੇ।
ਚਲੋ ਆਇਓ। ਉਹ ਬਸ ਚਲੋ ਆਇਓ ਸਰ, ਅਸੀਂ ਆਪਣਾ ਵੀ ਹੋਰ ਵੀ ਕੰਮ ਕਰਨਾ। ਆਪਾਂ ਗਾਂਹ ਵਾਲੀ ਕਾਰਵਾਈ ਵੱਲ ਹੋਈ ਹੈ,
ਇਹ
ਇਹਨਾਂ ਨੇ ਨਹੀਂ ਹਟਣਾ।
ਹਟ ਜਾਣਾ ਜੀ ਆਪ ਹੀ।
ਵੇਖੋ, ਮੈਂ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਮੈਂ ਕਹਿ ਚੱਲਿਆ ਇੱਥੇ, ਇਹਨਾਂ ਨੂੰ ਕੱਲ ਵੀ ਇਹਨਾਂ ਦਾ ਕੀਤਾ ਸੀ ਚਲਾਨ, ਜੋ ਐਕਟ ਦੇ ਮੁਤਾਬਕ ਆ। ਐਜ ਏ ਆਫੀਸਰ ਮੇਰੀ ਡਿਊਟੀ ਬਣਦੀ ਹੈ ਨਿਰਪੱਖ ਹੋ ਕੇ ਕੰਮ ਕਰਨਾ। ਇਹ ਕਾਰਨ ਕਰਕੇ ਇਸ ਸੰਬੰਧੀ ਜਿਹੜੀ ਮੈਂ ਪੁਲਿਸ ਵਿਭਾਗ ਨੂੰ ਅੱਜ ਹੀ ਲਿਖਾਂਗਾ ਤੇ ਉਚਿਤ ਕਾਰਵਾਈ ਲਈ ਉਹਨਾਂ ਨੂੰ ਜਿਹੜੀ ਆ ਉਹ ਅਗਲੀ ਅਗਵਾਈ ਮੰਗ।
ਯਾਰ, ਐਵੇਂ ਜਾਣਾ ਪੈਣਾ ਹੈਗਾ ਤੇ ਘੰਟਾ ਹੋ ਗਿਆ ਤੁਹਾਡੇ ਕੋਲ ਖੜੇ, ਤੁਹਾਨੂੰ ਦੀਦਾ ਹੀ ਨਹੀਂ ਪਤਾ ਨਹੀਂ ਚੱਲ
ਮੰਨਿਆ ਵੀ ਜਾ ਕੇ ਵੇਖਣਾ ਤੈਨੂੰ।
ਚਲੋ ਚਲੀਏ ਫਿਰ ਕਿਤੇ ਉਹਦੇ ਆ ਤਾਂ ਬਾਜ਼ਾਰ ਚ।